5 ਸਾਲ ਹੋ ਗਏ, ਪੁਲ ਬਣਿਆ ਹੀ ਨਹੀਂਗਾ, ਜਾ ਕੇ ਵੇਖ ਸਕਦੇ ਜੀ। ਜੇ ਮੰਨ ਲਓ ਸਾਨੂੰ ਕਿਤੇ ਜਾਣਾ ਪਵੇ ਤੇ ਪੁਲ ਸਾਡਾ ਤੁਸੀਂ ਵੇਖ ਰਹੇ, ਪੁਲ ਨਹੀਂ ਹੈਗਾ।
ਲੀਡਰ ਹੀ ਪੁਲ ਖਾ ਗਏ ਆ ਤੇ ਪੁਲ ਕੋਈ ਬੰਦਾ ਨਹੀਂਗਾ। ਉਤਰਾ ਪੁਲ ਤਾਂ ਕਾਗਜ਼ਾਂ 'ਚ ਬੰਨੀ ਬੈਠੇ ਆ।
ਜੰਗ ਲੱਗ ਗਈ ਤੇ ਕਿਸੇ ਦੀ ਲੰਘਾਂਗੇ ਅਸੀਂ।
ਮਤਲਬ ਫਿਰ ਤੁਸੀਂ ਤਾਂ ਬਰੂਦ ਦੇ ਢੇਰ ਤੇ ਹੀ ਬੈਠੇ ਹੋ।
ਬਰੂਦ ਤੇ ਬਰੂਦ ਤੇ।
ਅਸੀਂ ਤਾਂ ਇੱਕੋ ਗੱਲ ਕਰਦੇ ਆਂ ਵੀ ਜੇ ਸਾਨੂੰ ਆ ਕੇ ਪੁੱਛਣਾ ਨਹੀਂਗਾ ਤੇ ਸਾਡੇ ਕੋਲ ਵੋਟਾਂ ਮੰਗਣ ਨਾ ਕੋਈ ਆਵੇ। ਹਾਂਜੀ, ਆਮ ਆਦਮੀ ਨੂੰ ਤਾਂ ਗਾਂਹ ਵੀਰ ਜੀ ਸਰਵਨ ਸਿੰਘ ਧੁੰਨ ਨੂੰ ਪਿੰਡ 'ਚ ਵੜਨ ਨਹੀਂ ਦੇਣਾ। ਹੋਰ ਕਿਸੇ ਦਾ ਮੈਂ ਕਹਿ ਨਹੀਂ ਸਕਦਾ, ਮੈਂ ਉਹਦੀ ਗੱਡੀ ਦੇ ਅੱਗੇ ਲੰਮੇ ਪੈ ਜਾਣਾ।
ਬਦਲਾ ਹੁਣ ਇਹ ਤਾਂ ਕਹੀ ਜਾਂਦੇ ਆ ਜੰਗ, ਜਵਾਕ ਅੱਜ ਕੱਲ੍ਹ ਜੰਗ ਲੱਗ ਚਲੇ, ਜੰਗ ਲੱਗ ਚਲੇ, ਇਹਨਾਂ ਨੂੰ ਪਤਾ ਨਹੀਂ ਨਾ ਜੀ। ਮੇਰਾ ਪਿੰਡ ਰਾਜੋਕੇ, ਮੈਂ ਇਸ ਪ੍ਰਾਹੁਣੇ ਕੋਲ ਆਇਆ ਤੇ ਉੱਥੇ ਇੰਨਾ ਖਰਾ ਸਮਾਨ ਚੁੱਕ ਕੇ ਰਾਜੋਕੇ ਲੈ ਗਏ ਲੋਕੀ, ਚਲ ਗਏ ਆ, ਪਿੰਡ ਖਾਲੀ ਹੋ ਗਏ ਆ ਤੇ ਖੇਤ ਜਾਂਦੇ ਪੈਲੀ ਨਹੀਂ ਵਾਹੁਣ ਦਿੱਤੀ ਉਹਨਾਂ ਨੇ, ਨਹੀਂ ਟਰੈਕਟਰ ਲੈ ਪਿਆ, ਤੂੜੀਆਂ ਬੰਨ ਵਾਲੀਆਂ ਪਈਆਂ ਬਾਰਡਰ ਤੇ। ਨੁਕਸਾਨ ਤੇ ਦੋਵਾਂ ਨੇ ਪੰਜਾਬ ਦਾ ਹੀ ਹੋਣਾ ਏ, ਉਧਰ ਵੀ ਇੱਧਰ ਵੀ, ਦੋਵਾਂ ਨੇ ਨੁਕਸਾਨ ਤੇ ਪੰਜਾਬ ਦਾ ਹੀ ਸਾਡਾ ਹੋਣਾ ਏ। ਉਧਰ ਵੀ ਸਾਡੇ ਆਪਦੇ ਭਾਈਚਾਰਾ ਸਾਰਾ ਬੈਠਾ, ਉਹ ਵੀ ਸਾਡੇ ਪੰਜਾਬ ਦੇ, ਇਹ ਵੀ ਸਾਡੇ ਪੰਜਾਬ ਦੇ, ਦੋਵਾਂ ਸਾਡਾ ਹੀ ਨੁਕਸਾਨ ਹੋਣਾ ਏ।
ਅੱਜ ਤੋਂ 5 ਸਾਲ ਪਹਿਲਾਂ ਵੀ ਇਹ ਮਾਹੌਲ ਬਣਿਆ ਸੀਗਾ, ਉਦੋਂ ਅਸੀਂ ਸਮਾਨ ਖੜਿਆ ਤੇ ਸਮਾਨ ਟੁੱਟ ਗਿਆ, ਪਰ ਐਂਤੀ ਕਿਹਾ ਵੀ ਜੇ ਆਪ ਹੈ ਨਹੀਂ ਤੇ ਸਮਾਨ ਦਾ ਅਸੀਂ ਕੀ ਕਰਨਾ, ਐਂਤੀ ਨਹੀਂ ਖੜਨਾ।
ਨਾ ਆਪ ਹੀ ਜਾਣਾ ਹੈ, ਨਾ ਕੋਈ ਸਮਾਨ ਹੀ ਕੱਢਾਂਗੇ, ਇੱਥੇ ਰਵਾਂਗੇ।
ਨਾ ਕਿ ਟਰੈਕਟਰ ਟਰਾਲੀਆਂ ਕੱਢੀਆਂ, ਸਭ ਕੁਝ ਡੱਕਿਆ ਘਰੇ।
ਪਰ ਜੇ ਜੰਗ ਲੱਗੀ ਫੇਰ?
ਫਿਰ ਵੇਖੀ ਜੇ ਮਰ ਗਏ ਤੇ ਫਿਰ ਆਪਾਂ ਚਲਾਉਣਾ।
ਅਸੀਂ ਤਾਂ ਆਨੇ ਮਹਾਰਾਜ ਅੱਗੇ ਵੀ ਨਾ ਹੀ ਇਹੋ ਜੀ ਗੱਲ ਬਣੇ।
6 ਮਹੀਨੇ ਇਹੋ ਸਿਆਪਾ ਰਹਿਣਾ, ਭੰਨ ਤੋੜ ਕੇ ਲੈ ਆਉਣਾ ਤੇ ਫੇਰ ਆਨੇ ਫੇਰ ਹੱਥ ਜੋੜਦੇ ਵੀ ਕਿਸੇ ਵੇਲੇ ਗੱਲ ਹੀ ਲੱਗ ਜੇ, ਸਿਆਪਾ ਹੀ ਨਿਬੜ ਜੇ।
ਅਸੀਂ ਆਨੇ ਵੀ ਜੇ ਘੜੀ ਮੁੜੀ ਸਾਨੂੰ ਤੰਗ ਕਰਨਾ ਫਿਰ ਇੱਕ ਵਾਰੀ ਕੌੜਾ ਘੁੱਟ ਪੀਤਾ ਹੀ ਚੰਗਾ। ਅਸੀਂ ਤਾਂ ਫਿਰ ਇਹੋ ਗੱਲ ਹੀ ਕਹਿਣੀ ਆ ਕਿ ਮੰਨ ਲਓ।
ਕੀ ਹਾਲਾਤ ਸੀ 65 ਵੇਲੇ?
ਪਿੰਡ ਮੱਲੇ।
ਕਿੰਨਾ ਕਿੰਨਾ ਟਾਈਮ ਲੱਗਿਆ?
ਸਾਲ ਬਾਅਦ ਅਸੀਂ ਆਏ।
ਤੇ ਜਦੋਂ ਉੱਥੋਂ ਛੱਡ ਕੇ ਗਏ ਸੀ ਉਹ ਸਾਰਾ ਸਮਾਨ ਸੀਗਾ ਕਿ ਲੁੱਟ ਪੁੱਟ ਹੋ ਲੁੱਟਿਆ?
ਨਾ ਨਾ, ਸਭ ਕੁਝ, ਕੋਠੇ ਵੀ ਸਾੜ ਤੇ, ਰੁੱਖ ਵੀ ਵੱਢ ਤੇ ਸਾੜ ਤੇ, ਸਭ ਕੁਝ। ਨਾ ਕੋਠਾ ਹੀ ਛੱਡਿਆ ਕੋਈ, ਛੱਤਾਂ ਸਾੜੀਆਂ ਸੀ। ਇੱਕ ਆ ਥੋੜੇ ਜਿਹਾ ਮਕਾਨ ਰਹਿ ਗਏ ਸੀ, ਇਹਨਾਂ ਦੀਆਂ ਕੰਧਾਂ, ਨਹੀਂ ਤੇ ਸਭ ਸਫਾ ਕੀਤੇ।
ਤੁਸੀਂ ਤਾਂ ਨਹੀਂ ਫਿਰ ਇਹ ਚਾਹੁੰਦੇ ਹੋਵੋਗੇ ਜਿਵੇਂ ਆਹ ਰੌਲਾ ਪੈਂਦਾ ਕਿ ਯਾਰ ਜੰਗ ਜੰਗ
ਅਸੀਂ ਤਾਂ ਨਹੀਂ ਮਹਾ ਬੈਠੇ ਆ, ਮਹਾ ਹੀ ਬੈਠੇ ਆ, ਦਹੀਂ ਵੀ ਸਾਡੇ ਫੇਰ ਲੱਗ ਜਾਂਦਾ। ਅਸੀਂ ਤਾਂ ਮਹਾਰਾਜ ਅੱਗੇ ਹੱਥ ਜੋੜਦੇ ਵੀ ਲੱਗੇ ਹੀ ਨਾ ਕੋਈ।
ਤੂੜੀਆਂ ਬੰਨ ਵਾਲੀਆਂ, ਉਹਨਾਂ ਦੀ ਵੀ ਕਣਕ ਉਸੇ ਤਰ੍ਹਾਂ ਕੁਝ ਵੱਢੀ ਪਈ ਆ, ਕੁਝ ਖਲੋਤੀ ਆ। ਤੇ
ਤੁਹਾਡੇ ਪਿੰਡਾਂ ਦੀ ਵੀ ਪਰੇ ਹੈਗੀ ਆ ਬਾਰਡਰੋਂ ਪਾਰ?
ਜ਼ਮੀਨਾਂ ਪਰਲੇ ਪਾਰ ਹੈਗੀਆਂ ਕਈਆਂ ਦੀਆਂ, ਤੂੜੀਆਂ ਬੰਨ ਵਾਲੀਆਂ ਜੇ।
ਉਹ ਹਜੇ ਉਵੇਂ ਦੀ ਉਵੇਂ ਪਈਆਂ ਨੇ?
ਉਹ ਉਵੇਂ ਪਈਆਂ ਨੇ।
ਕਿਉਂਕਿ ਹੁਣ ਤਾਂ ਮੈਨੂੰ ਲੱਗਦਾ ਦਰਵਾਜ਼ੇ ਬੰਦ ਹੋ ਗਏ।
ਦਰਵਾਜ਼ੇ ਬੰਦ ਹੋਣ ਮਤਲਬ ਉਹ ਨਕਾਰੀ ਕਰਦੇ ਖੋਲਣ ਤੋਂ ਜੀ।
ਤੇ ਫਿਰ ਜੇ ਇਸੇ ਤਰ੍ਹਾਂ ਰਿਹਾ ਫਿਰ ਤਾਂ ਤੁਹਾਡੀ ਅਗਲੀ ਮਿਲਾ ਫਸਲ ਵੀ ਨਹੀਂ ਬੀਜ ਹੋਣੀ।
ਫਿਰ ਤਾਂ ਮੁਸ਼ਕਲ ਆ ਜੀ, ਫਿਰ ਨਹੀਂ ਬੀਜੀ ਜਾਣੀ। ਹੁਣ ਵੀ ਮੰਨ ਲਓ ਰਾਤ ਨੂੰ ਜਿਹੜੇ ਆਮ ਬੱਚੇ ਬੀਬੀਆਂ ਕਈਆਂ ਨੇ ਪਿਛਾਂਹ ਛੱਡ ਕੇ ਆਏ ਨੇ, ਬੱਚੇ ਬੁੱਚੇ ਜਿਹੜੇ ਸਾਰੇ ਪਿੱਛੇ ਛੱਡੇ ਨੇ, ਵੀ ਸਮਾਨ ਨਹੀਂ ਕੋਈ ਕੱਢਦਾ ਵੀ ਸਮਾਨ ਕਿੱਥੇ ਖੜਾਂਗੇ, ਸਾਰਾ ਟੁੱਟ ਭੱਜ ਜਾਂਦਾ।
ਅੱਜ ਦੀ ਸਾਡੀ ਫੇਰੀ ਬਾਰਡਰ ਦੇ ਉਹਨਾਂ ਅਖੀਰਲੇ ਪਿੰਡਾਂ ਦੀ ਆ ਜਿਨ੍ਹਾਂ ਤੋਂ ਬਾਅਦ ਪਾਕਿਸਤਾਨ ਸ਼ੁਰੂ ਹੁੰਦਾ ਆ। ਤਾਰ ਦੇ ਇਸ ਪਾਰ ਜਿਹੜੇ ਪਿੰਡ ਨੇ ਉਹਨਾਂ ਪਿੰਡਾਂ ਦੇ ਹਾਲਾਤ ਕੀ ਨੇ, ਕਿਉਂਕਿ ਮੀਡੀਆ ਤੇ ਬੜਾ ਰੌਲਾ ਜਿਹੜਾ ਜੰਗ ਦਾ ਪੈ ਰਿਹਾ, ਪਰ ਇਹ ਪਿੰਡ ਵੈਸੇ ਨੇ ਜਿਨ੍ਹਾਂ ਨੇ ਜੰਗ ਦੇ ਉਹ ਹਾਲਾਤ ਦੇਖੇ ਨੇ, ਚਾਹੇ ਉਹ 65 ਦੀ ਜੰਗ ਰਹੀ, 71 ਦੀ ਜੰਗ ਰਹੀ, ਉਹ ਹਾਲਾਤ ਦੇਖੇ ਨੇ। ਤਾਂ ਜੰਗਾਂ ਤੋਂ ਬਾਅਦ ਇਹਨਾਂ ਪਿੰਡਾਂ ਦੇ ਹਾਲਾਤ ਕੀ ਹੁੰਦੇ ਨੇ, ਜਦੋਂ ਇੱਕ ਵਾਰ ਜੰਗ ਹੁੰਦੀ ਹੈ, ਜੰਗ ਤੋਂ ਬਾਅਦ ਹਾਲਾਤ ਕੀ ਹੁੰਦੇ ਨੇ, ਆਪਣੇ ਪਿੰਡਾਂ ਨੂੰ ਜਦੋਂ ਘਰਾਂ ਨੂੰ ਛੱਡ ਕੇ ਜਿਹੜਾ ਹੈਗਾ ਉਹ ਜਾਣਾ ਪੈਂਦਾ ਆ। ਅਸੀਂ ਇਸ ਵੇਲੇ ਪਿੰਡ ਸਕੱਤਰਾ ਦੇ ਵਿੱਚ ਖੜੇ ਆ, ਕਾਲੀਆਂ ਸਕੱਤਰਾਂ ਦੇ ਵਿੱਚ ਆ। ਪਿੰਡ ਅਖੀਰਲਾ ਪਿੰਡ ਆ, ਇਸ ਤੋਂ ਬਾਅਦ ਪਾਕਿਸਤਾਨ ਦਾ ਬਾਰਡਰ ਤੋਂ ਬਾਅਦ ਪਾਕਿਸਤਾਨ ਦੀ ਸ਼ੁਰੂਆਤ ਹੁੰਦੀ ਆ। ਪਿੰਡ ਦੀ ਸੱਥ ਦੇ ਵਿੱਚ ਆ, ਬਜ਼ੁਰਗ ਨੇ, ਪਿੰਡ ਦੇ ਨੌਜਵਾਨ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂ, ਉਮਰ ਹੋ ਗਈ 60 ਕੁ ਸਾਲ।
ਕਿੰਨੀ ਉਮਰ ਹੋ ਗਈ? ਤੇ 65 ਵਾਲੀ ਜੰਗ ਦਾ ਦੇਖਿਆ ਕੋਈ ਹਾਲ ਜਾਂ ਪਤਾ ਹੋ, ਸੁਣਿਆ ਹੋਵੇ?
ਨਹੀਂ ਨਹੀਂ, ਮਾਰਨਾ ਵੇਖਿਆ, ਮਾਰਨਾ ਜੰਗ।
71 ਵਾਲਾ ਕੀ ਕੀ ਹਾਲਾਤ ਸੀ, ਕੀ ਹਾਲਾਤ?
ਹਾਂ, ਉਦੋਂ ਵੀ ਇੱਥੋਂ ਛੱਡ ਕੇ ਪਿਛਾਂਹ ਹੋ ਗਏ ਹਾਂ।
ਅੱਛਾ ਭਾਈ,
ਹਾਂਜੀ, ਤੇ ਤੋਹਫਾ ਆਹੋ ਉੱਥੇ ਉਹ ਉੱਥੇ ਵਾਲੀ ਮਾੜੀ, ਉੱਥੋਂ ਤੋਹਫਾ ਚੱਲਦੀਆਂ ਵੇਖਦੇ ਰਹੇ ਹਾਂ।
ਅੱਛਾ।
ਹਾਂਜੀ।
ਤੇ ਫਿਰ ਇਹ ਤੁਹਾਡਾ ਪਿੰਡ ਮੱਲ ਲਿਆ ਸੀ ਉਦੋਂ?
ਹਾਂ, ਨਹੀਂ, ਪਹਿਲੋਂ 65 ਨਹੀਂ ਮੰਨਿਆ।
65 ਵਾਲੀ ਮੱਲਿਆ ਸੀ।
ਹਾਂ ਹਾਂ,
ਕੀ ਦੱਸਦੇ ਹੁੰਦੇ ਆ ਬਜ਼ੁਰਗ ਵੀ ਉਦੋਂ ਕੀ ਕਿੰਨੇ ਕਿੰਨੇ?
ਉਦੋਂ ਦੱਸਦੇ ਆ 8 ਮਹੀਨੇ ਮੰਨਿਆ ਰਿਹਾ।
ਅੱਛਾ, 8 ਮਹੀਨੇ ਤੁਹਾਡਾ ਪਿੰਡ ਪਾਕਿਸਤਾਨ ਦੀ ਨੇ ਆਰਮੀ ਨੇ ਮੱਲਿਆ ਰਿਹਾ ਸੀ।
ਹਾਂ, ਹਾਂਜੀ। ਹਾਂ, ਨਾ ਉਹਨਾਂ ਦੀ ਆਰਮੀ।
ਪਾਕਿਸਤਾਨ, ਹਾਂ, ਪਾਕਿਸਤਾਨ ਦੀ ਆਰਮੀ ਨੇ 8 ਮਹੀਨੇ ਮੱਲਿਆ ਰਿਹਾ ਸੀ
ਹਾਂ ਹਾਂ, ਛੱਤਾਂ ਛੁੱਤਾਂ ਸਭ ਜੋ ਭਾਂਡਾ ਛੱਤਾਂ ਸਭ ਲੈ ਗਏ ਉਹ।
ਜਿੰਨਾ ਵੀ ਕੁਛ ਸੀਗਾ।
ਹਾਂ, ਉਹ ਲੈ ਗਏ ਚੁੱਕ ਕੇ। ਹਾਂਜੀ,
ਉਹ 71 ਵੇਲੇ
ਉਦੋਂ ਨਹੀਂ ਮੰਨਿਆ ਗਿਆ।
ਉਦੋਂ ਨਹੀਂ ਮੱਲਿਆ, ਪਰ ਉਦੋਂ ਤੁਸੀਂ ਤਾਂ ਉੱਠ ਕੇ ਚਲੇ ਗਏ ਹੋਵੋਗੇ ਇੱਥੋਂ,
ਹਾਂਜੀ ਹਾਂਜੀ, ਉਦੋਂ ਵੀ ਜੋੜ ਗਿਆ ਆਪਦਾ, ਉਦੋਂ ਮਾਲ ਡੰਗਰ ਆਪਦਾ ਲੈ ਗਏ।
ਮਾਲ ਡੰਗਰਾਂ ਲੱਗੀ।
ਹਾਂ,
ਫਿਰ ਜਦੋਂ ਹੁਣ ਵੀ ਸੁਣਦੇ ਹੋ ਵੀ ਪਿੰਡਾਂ ਦੇ ਵਿੱਚ ਵੀ ਜੰਗ ਲੱਗਣੀ ਆ, ਜੰਗ ਲੱਗਣੀ, ਤੁਹਾਨੂੰ ਤਾਂ ਇਹ ਲੱਗਦਾ ਹੋਣਾ ਵੀ ਯਾਰ ਫਿਰ ਆਪਦਾ ਛੱਡ ਕੇ ਪਿੰਡ ਜਾਵਾਂ।
ਹੁਣ ਅਸੀਂ ਆਨੇ ਕਿੱਧਰ ਜਾਵਾਂਗੇ, ਹੁਣ ਬੈਠੇ ਆਪਦਾ।
ਹਾਂ, ਵੀ ਹੁਣ ਛੱਡ ਕੇ ਆਪਦਾ ਜਾਓਗੇ।
ਹਾਂਜੀ, ਨਹੀਂ, ਜਾਇਆ ਨਹੀਂ ਜਾਂਦਾ ਕਿਤੇ ਨਾ ਹੁਣ ਕੋਈ ਇੱਕ ਦੂਜੇ ਦੇ ਕੋਲ ਇੰਨਾ ਕੁ ਕੌਣ ਸਾਂਭੂ ਸਾਨੂੰ।
ਹਾਂ ਹਾਂ, ਸੰਭਾਲੂਗਾ ਹੀ ਵੱਡੀ ਗੱਲ।
ਹਾਂਜੀ। ਹਾਂ।
ਕੀ ਨਾਮ ਬਾਪੂ ਜੀ?
ਕੁਲਵੰਤ ਸਿੰਘ।
ਕੁਲਵੰਤ ਸਿੰਘ। ਸੁਣਦੇ ਹੋਵੋਗੇ ਫਿਰ 65 71 ਵਾਲੀਆਂ ਗੱਲਾਂ ਆਪਦੇ ਬਜ਼ੁਰਗ?
ਆਹੋ, ਬੁੱਢੇ ਦੱਸਦੇ ਹੀ ਆ, ਤਾਂ ਗੱਲ ਹੁੰਦੀ ਆ ਇਹ।
ਹਾਂ। ਹੂੰ।
ਹਾਂ, ਉਹ ਆਪਾਂ ਨੂੰ ਇਸ ਗੱਲ ਦਾ ਤਾਂ ਸਾਨੂੰ ਪਤਾ ਵੀ ਉਹ ਆਖੀ ਜਾਂਦੇ ਪਿੰਡ ਮੱਲੇ ਗਏ, ਪਿੰਡ ਮੱਲੇ ਗਏ ਕੀਤੀ ਜਾਂਦੇ, ਸਾਨੂੰ ਨਹੀਂ ਇਹਦਾ ਪਤਾ ਵੀ ਚੰਗਾ ਦਾ ਜੰਗਾ ਇਹ ਤਾਂ
ਕੀ ਕੀ ਹਾਲਾਤ ਸੀ ਉਦੋਂ, ਕੀ ਹਾਲਾਤ ਹੋਏ ਸੀ? ਹੂੰ ਹੂੰ। ਪਰ ਉਹ ਬਾਰਡਰ ਏਰੀਏ ਦੇ ਤੁਹਾਡੇ ਪਿੰਡਾਂ ਦੇ ਹਾਲਾਤ ਕੀ ਨੇ ਬਾਰਡਰ ਏਰੀਏ ਦੇ ਜਿਹੜੇ ਅਖੀਰਲੇ ਪਿੰਡ ਨੇ?
ਹਾਲਾਤ ਠੀਕ ਹੀ ਆ, ਹਾਲਾਤ ਇਹੋ ਹੀ ਆ ਵੀ ਰੌਲਾ ਪਿਆ ਹੈਗਾ, ਉਹ ਤਾਂ ਸਾਡੇ ਕੋਈ ਗੱਲਬਾਤ ਨਹੀਂ ਹਾਲਾਤ।
ਹੂੰ।
ਛੱਡ ਕੇ ਹੁਣ ਉਹ 2-2 4-4 ਕਿੱਲੇ ਪਿੱਛੇ ਆਈ ਆ, ਤੇ ਉਹ ਮਤਲਬ ਅੱਗੇ ਜਾਣ ਤੋਂ ਜਿਹੜਾ ਮਤਲਬ ਸਿਵਲ ਨੂੰ ਡੱਕਦੇ ਆ ਵੀ ਤੁਸੀਂ ਪਿੱਛੇ ਹੀ ਰਹੋ, ਤੇ ਉਹਨਾਂ ਦੀ ਜਿਹੜੀ ਸਿਵਲ ਆ ਉਹ ਵੀ ਕੋਈ ਅੱਗੇ ਨਹੀਂ ਆਉਣ ਡਈ।
ਅੱਛਾ। ਹੂੰ ਹੂੰ
ਤੇ ਇਹ ਮਤਲਬ ਜਿੱਥੇ ਪਿਛਾਂਹ ਕਮਰੇ ਪਏ ਆ, ਕਿਸੇ ਦੀ ਬੰਬੀ ਆ, ਉੱਥੇ ਆਣ ਕੇ ਉਹ ਮਤਲਬ ਜਿਹੜੇ ਰਹਿ ਰਹੇ ਨੇ BSF ਵਾਲੇ, ਆਪਦੀਆਂ ਡਿਊਟੀਆਂ ਤੋਂ ਤਾਰਾਂ ਤੋਂ ਛੱਡ ਕੇ 2-2 ਕਿੱਲੇ ਪਿੱਛੇ
ਹੂੰ ਹੂੰ ਹੂੰ। ਪਿੱਛੇ ਪਿੱਛੇ ਰਹੇ ਹੋ।
ਪਿੱਛੇ ਰਹੇ ਆ।
ਹੂੰ।
ਹਾਂਜੀ, ਤੇ ਤੂੜੀਆਂ ਬੰਨ੍ਹਣ ਵਾਲੀਆਂ ਉਹਨਾਂ ਦੀ ਵੀ ਕਣਕ ਉਸੇ ਤਰ੍ਹਾਂ ਕੁਛ ਵੱਢੀ ਪਈ ਆ, ਕੁਛ ਖਲੋਤੀ ਆ।
ਹਾਂ, ਤੁਹਾਡੇ ਪਿੰਡਾਂ ਦੀ ਵੀ ਪਰੇ ਹੈਗੀ ਆ ਬਾਰਡਰੋਂ ਪਾਰ ਪੈਲੀ?
ਤੇ ਨਾ ਕਣਕ ਆਪਣੀ ਪੈਲੀ ਦਾ ਮਤਲਬ ਹੈਗੀ ਆ, ਤੇ ਕਣਕ ਨਹੀਂ ਕਿਸੇ ਦੀ ਵੱਢਣ ਵਾਲੀ ਰਹਿ ਗਈ, ਕਣਕ ਸਾਰੇ ਦੀ ਵਢੀ ਜੀ।
ਹੈਗੀ ਆ। ਨਹੀਂ, ਤੁਹਾਡੀਆਂ ਜ਼ਮੀਨਾਂ ਪਰਲੇ ਪਾਰ ਜ਼ਮੀਨ ਹੈਗੀ ਆ ਗਏ।
ਹਾਂ, ਜ਼ਮੀਨਾਂ ਹੈਗੀਆਂ, ਜ਼ਮੀਨਾਂ ਪਰਲੇ ਪਾਰ ਹੈਗੀਆਂ, ਕਈਆਂ ਦੀਆਂ ਤੂੜੀਆਂ ਬੰਨ੍ਹਣ ਵਾਲੀਆਂ ਜੇ।
ਅੱਛਾ, ਤੇ ਉਹ ਹਜੇ ਉਵੇਂ ਦੀ ਉਵੇਂ ਪਈਆਂ ਨੇ, ਕਿਉਂਕਿ ਹੁਣ ਤਾਂ ਮੈਨੂੰ ਲੱਗਦਾ ਦਰਵਾਜ਼ੇ ਬੰਦ ਹੋ ਗਏ।
ਹਾਂ, ਉਹ ਉਵੇਂ ਪਈਆਂ ਨੇ, ਦਰਵਾਜ਼ੇ ਬੰਦ ਹੋਣ ਮਤਲਬ ਉਹ ਨਕਾਰੀ ਕਰਦੇ ਖੋਲ੍ਹਣ ਤੋਂ ਅਜੇ,
ਹੂੰ। ਤੇ ਫਿਰ ਜੇ ਇਸੇ ਤਰ੍ਹਾਂ ਰਿਹਾ ਫਿਰ ਤਾਂ ਤੁਹਾਡੀ ਅਗਲੀ ਮਤਲਬ ਫਸਲ ਵੀ ਨਹੀਂ ਬੀਜ ਹੋਣੀ।
ਫਿਰ ਤਾਂ ਮੁਸ਼ਕਲ ਆ ਜੀ, ਫਿਰ ਨਹੀਂ ਬੀਜੀ ਜਾਣੀ।
ਹੂੰ।
ਮਤਲਬ ਜਿਹੜੇ ਜਿਹੜੇ ਤੁਹਾਡੇ ਮਤਲਬ ਬਾਰਡਰ ਦੇ ਪਿੰਡ ਨੇ, ਹਾਲਾਤ ਕੋਈ ਬਹੁਤੇ ਸੁਖਾਵੇਂ ਨਹੀਂ, ਕਿਉਂਕਿ ਜਦੋਂ ਵੀ ਕੋਈ ਮਾੜੀ ਮੋਟੀ ਹਲਚਲ ਹੁੰਦੀ ਆ, ਤੁਹਾਨੂੰ ਤਾਂ ਇਹੀ ਹੁੰਦਾ ਨਾ ਕਿ ਕੀ ਪਤਾ ਕਦੋਂ ਕੋਈ ਆਰਡਰ ਹੋ ਜਾਣ ਕਿਸੇ ਦਾ।
ਤੂੜੀ ਬੰਦੇ ਬੈ ਕਿਤੇ ਵੀ ਜਾਂਦੇ ਨੇ।
ਬਿਲਕੁਲ ਜੀ ਬਿਲਕੁਲ। ਹੁਣ ਵੀ ਮੰਨ ਲਓ ਰਾਤ ਨੂੰ ਜਿਹੜੇ ਆਮ ਬੱਚੇ ਬੀਬੀਆਂ ਕਈਆਂ ਨੇ ਪਿਛਾਂਹ ਛੱਡ ਕੇ ਆਏ ਨੇ।
ਅੱਛਾ।
ਹਾਂ, ਤੇ ਬੰਦੇ ਬੰਦੇ ਜਿਹੜੇ ਹੈਗੇ ਨੇ, ਬੱਚੇ ਬੁੱਚੇ ਜਿਹੜੇ ਸਾਰੇ ਪਿੱਛੇ ਛੱਡੇ ਨੇ।
ਤਾਂ ਬੀਬੀਆਂ ਗਈਆਂ ਆ ਗਈਆਂ, ਪਰ ਬੀਬੀਆਂ ਕਿਹੜੇ ਤੇ।
ਹੂੰ।
ਹਾਂ, ਵੀ ਸਮਾਨ ਨਹੀਂ ਕੋਈ ਕੱਢਦਾ ਵੀ ਸਮਾਨ ਕਿੱਥੇ ਖੜਾਂਗੇ, ਸਾਰਾ ਟੁੱਟ ਭੱਜ ਜਾਂਦਾ।
ਹਾਂ ਹਾਂ।
ਤੇ ਬਾਕੀ ਬੱਚੇ ਬੁੱਚੇ ਜਿਹੜੇ ਸਾਰਿਆਂ ਲੋਕਾਂ ਪਿਛਾਂਹ ਕੀਤੇ।
ਹੂੰ। ਕਿਉਂਕਿ ਵੀ ਹੁਣ ਕਿਤੇ ਲਿਜਾਓਗੇ ਵੀ ਕਿੱਥੇ, ਇਹ ਵੀ ਵੱਡੀ ਗੱਲ ਆ ਨਾ।
ਲਿਜਾਣ ਨੂੰ ਇੰਨੇ ਦਿਨ ਕੌਣ ਵੀਰ ਜੀ ਝੱਲਦਾ, ਤੁਹਾਨੂੰ ਪਤਾ ਹੀ ਆ।
ਹਾਂ
ਮੰਨ ਲਓ ਅਗਲਾ ਤੇ ਆਪ ਦੁਖੀ ਹੁੰਦਾ ਤੇ ਆਪਾਂ ਜਾ ਕੇ ਅਗਲੇ ਨੂੰ ਦੁਖੀ ਕਰੀਏ।
ਹਾਂ।
ਹਾਂਜੀ,
ਕਿਉਂਕਿ ਪੁਰਾਣੀਆਂ ਵੀ 65 71 ਵਾਲੀਆਂ ਬਜ਼ੁਰਗਾਂ ਤੋਂ ਸੁਣਦੇ ਹੋਗੇ।
ਉਹ ਤਾਂ ਸੁਣਦੇ ਆ ਜੀ, ਅਸੀਂ ਤਾਂ ਨੇ ਵੀ ਨਾ ਹੀ ਉਹ ਮਾਹੌਲ ਬਣੇ ਤੇ ਆਪਦਾ ਚਲੋ ਬੱਚੇ ਆ ਨਿੱਕੇ ਨਿੱਕੇ, ਉਹਨਾਂ ਨੂੰ ਛੱਡ ਕੇ ਆਏ ਆ ਤੇ ਸਹਿਮ ਦਾ ਮਾਹੌਲ ਬਣਿਆ, ਵੇਖ ਹੀ ਰਹੇ ਜੇ ਤੁਸੀਂ।
ਹਾਂ ਹਾਂ ਹਾਂ।
ਹਾਂਜੀ,
ਕਾਰਗਿਲ ਵਾਰੀ ਗਏ ਸੀ ਲੋਕ, ਪਿੱਛੇ ਗਏ ਸੀ ਤੇ ਸਮਾਨ ਤੋੜ ਭੰਨ ਕੇ ਆ ਗਏ।
ਅੱਛਾ ਜੀ।
ਐਤਕੀ ਕੋਈ ਨਹੀਂ ਉੱਠਣ ਡਿਆ, ਬਸ ਬੱਚੇ ਬੁੱਚੇ ਪੱਛੇ ਕੀਤੇ ਆ। ਤੇ ਬਾਕੀ ਹਾਲਾਤ ਤਾਂ ਬਿਲਕੁਲ ਐ ਲੱਗਦਾ ਜਿਵੇਂ ਤਿਆਰੀ ਜਾਂ ਦੋਵੇਂ ਮੁਲਕ ਬੈਠੇ ਆ।
ਹੂੰ ਹੂੰ।
ਅਸੀਂ ਤਾਂ ਇਹਨੇ ਨਾ ਹੀ ਲੱਗੇ ਤੇ ਚੰਗੀ ਗੱਲ ਆ।
ਹਾਂ।
ਛੋਟੇ ਛੋਟੇ ਬੱਚੇ ਆ, ਕਿੱਧਰ ਜਾਵਾਂਗੇ?
ਸਮਾਨ ਤਾਂ ਅੱਗੇ ਟੁੱਟ ਭੱਜ ਗਿਆ, ਦੋ ਤਿੰਨ ਵਾਰੀ ਕੱਢਿਆ ਜੀ, ਦੱਸਦੇ
ਹਾਂ, ਤੇ ਰਿਸ਼ਤੇਦਾਰ ਵੀ ਆਪਣੇ ਵਰਗੇ ਹੀ ਆ, ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ ਤੇ ਇਹ ਸਰਕਾਰਾਂ ਦੀਆਂ ਸਿਆਸਤਾਂ ਜੋ ਵੀ ਕਰਦੀਆਂ ਸਰਕਾਰਾਂ ਹੀ ਕਰੀ ਜਾਂਦੀਆਂ
ਹਾਂ
ਕਿਸੇ ਨੇ ਪ੍ਰਸ਼ਾਸਨ ਨੇ ਆ ਕੇ ਮਤਲਬ ਬਾਰਡਰ ਦੇ ਪਿੰਡਾਂ ਦੇ ਕਿਸੇ ਨੇ ਪੁੱਛਿਆ ਨਹੀਂ ਗਾ,
ਜੀ।
ਹਾਂ
ਕਿਸੇ MLA, ਕਿਸੇ ਸਰਕਾਰ ਨੇ ਆ ਕੇ ਨਹੀਂ ਪੁੱਛਿਆ ਵੀ ਕਿਵੇਂ ਆ, ਕਿਵੇਂ ਮਾਹੌਲ ਆ, ਕੋਈ ਪੁੱਛਦਾ ਨਹੀਂ ਗਾ।
ਹਾਂ ਹਾਂ।
ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ ਆ ਜਾਂਦੇ, ਕੋਈ
ਕੋਈ ਪਹੁੰਚਿਆ ਹੀ ਨਹੀਂ।
ਕੋਈ ਨਹੀਂ ਪਹੁੰਚਿਆ।
ਨਹੀਂ ਪਹੁੰਚਿਆ ਜੀ।
ਤੁਹਾਡਾ ਧੰਨਵਾਦ ਕਰਦੇ ਆ, ਤੁਸੀਂ ਆਏ ਜੇ, ਤੁਹਾਡੀ ਟੀਮ ਦਾ ਬਹੁਤ ਧੰਨਵਾਦ ਕਰਦੇ ਆ।
ਚਲੋ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਪਰ ਵੇਖੋ ਸਰਕਾਰ ਦਾ ਵੀ ਪੁੱਛਣਾ ਬਣਦਾ ਅਖੀਰਲੇ ਪਿੰਡਾਂ ਦੇ ਵੀ ਮੰਨ ਲਓ ਬਾਰਡਰ 'ਤੇ ਲੋਕ ਆਪਣੇ ਰਹਿ ਰਹੇ ਆ, ਕਿਵੇਂ ਆ ਕਿਵੇਂ ਨਹੀਂ, ਕੋਈ ਪੁੱਛ ਨਹੀਂ ਰਿਹਾ ਆ ਕੇ।
ਹਾਂ। ਹੂੰ
ਚਲੋ ਕੁਝ ਕਰ ਤਾਂ ਨਹੀਂ ਸਕਦੇ, ਆ ਕੇ ਪੁੱਛ ਤਾਂ ਸਕਦੇ ਆ ਨਾ।
ਹੂੰ। ਹਾਂ।
ਜੇ ਆਪਾਂ ਦੁੱਖ 'ਚ ਨਹੀਂ ਖਲੋਣਾ ਤਾਂ ਫਿਰ ਕੀ ਮਤਲਬ। ਹਾਂਜੀ,
ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ
ਰਾਤ ਨੂੰ
ਉਹ ਜਦੋਂ ਵੋਟਾਂ ਉਦੋਂ ਸਾਰੇ ਆ ਜਾਂਦੇ।
ਇੱਥੇ ਆਉਂਦੇ,
ਸੌਣ ਵੇਲੇ ਵੀ ਫਿਰ ਇਹੀ ਦੁੱਖ ਰਹਿੰਦਾ ਹੋਣਾ ਕਿ ਯਾਰ ਨੀਂਦ ਵੀ ਨਹੀਂ।
ਸੌਣ ਵੇਲੇ ਵੀਰ ਜੀ ਤੁਹਾਨੂੰ ਪਤਾ ਹੀ ਯਾਰ, ਸਾਰੀ ਰਾਤ ਸੁੱਤੇ ਨਹੀਂ ਗਏ।
ਹਾਂ।
ਚਲੋ ਬੱਚੇ ਪਾਸੇ ਆ, ਸਾਰੀ ਰਾਤ ਕੋਈ ਨਹੀਂ ਸੁੱਤਾ ਇੱਥੇ ਪਿੰਡ 'ਚ।
ਹੂੰ
ਹਾਂਜੀ,
ਰਿਸ਼ਤੇਦਾਰ ਆ ਤੇ ਉਹਨਾਂ ਦੇ ਫੋਨ ਆਉਂਦੇ, ਉਹ ਘੜੀ ਮੁੜੀ ਪੁੱਛਦੇ ਸਾਰਿਆਂ ਨੂੰ ਕਿੱਦਾਂ ਕੀ ਗੱਲ ਹੈ ਕੀ ਬਾਤ ਹੈ ਜੀ।
ਹਾਂ
ਉਹਨਾਂ ਨੂੰ ਤੇ ਇਹੀ ਆਖੀਦਾ ਵੀ ਬਿਲਕੁਲ ਸਹੀ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਹੀ ਬੈਠੇ ਆ।
ਪਰ ਮੈਂ ਇੱਕੋ ਗੱਲ ਕਹੂੰ ਸਰਕਾਰਾਂ ਨੂੰ,
ਹਾਂਜੀ,
ਹਾਂ।
ਜੇ ਇਹ ਹਾਲ ਰਿਹਾ ਸਰਕਾਰਾਂ ਆਉਣ ਵਾਲੇ ਸਮੇਂ 'ਚ ਅਸੀਂ ਗਾਂਹ ਨਹੀਂ ਆਉਣ ਦੇਵਾਂਗੇ।
ਹੂੰ ਹੂੰ।
ਹਾਂਜੀ, ਮੰਨ ਲਓ ਜਿਵੇਂ ਭਗਵੰਤ ਮਾਨ ਆ, ਸਾਡੇ MLA ਆ, ਕੋਈ ਵੀ ਆ ਕੇ ਮਤਲਬ ਪੁੱਛ ਨਹੀਂ ਰਿਹਾ।
ਅੱਛਾ, ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ ਕਿ ਕੋਈ ਬੌੜਿਆ ਬਾਈ ਪਿੰਡ ਦੇ ਵਿੱਚ ਹਾਲ ਚਾਲ ਬਈ ਯਾਰ
ਹਾਂਜੀ, ਕਿਸੇ ਨੇ ਨਹੀਂ ਪੁੱਛਿਆ ਵੀਰ ਜੀ, ਕੋਈ ਨਹੀਂ।
ਨਾ ਸਰ, ਕੋਈ ਨਹੀਂ ਬੋੜਿਆ ਇੱਥੇ।
ਬਈ ਬਾਰਡਰ ਦੇ ਹਾਲਾਤ ਹਾਲਾਤ।
ਨਾ ਜੀ ਨਾ, ਨਾ, ਕੋਈ ਨਹੀਂ ਇੱਥੇ ਪੁੱਛਦਾ, ਆਪ ਨੂੰ ਝੱਲਣੀ ਪੈਂਦੀ ਜੀ।
ਹਾਂ
ਹਾਂਜੀ।
ਜਦੋਂ ਪੈਂਦੀ ਆਪ ਨੂੰ ਝੱਲਣੀ ਪੈਂਦੀ ਆ, ਪਰ ਇਹ ਕੋਈ ਗੱਲ ਚੰਗੀ ਨਹੀਂ ਗੀ ਸਰਕਾਰਾਂ ਨੂੰ।
ਹਾਂ
ਅਸੀਂ ਤਾਂ ਇੱਕੋ ਗੱਲ ਕਰਦੇ ਹਾਂ ਵੀ ਜੇ ਸਾਨੂੰ ਆ ਕੇ ਪੁੱਛਣਾ ਨਹੀਂ ਗਾ ਤੇ ਸਾਡੇ ਕੋਲ ਵੋਟਾਂ ਮੰਗਣ ਨਾ ਕੋਈ ਆਵੇ।
ਹਾਂ।
ਹਾਂਜੀ, ਇਹੋ ਸਾਡੇ
ਇਹ ਵੀ ਅੱਜ। ਹਾਂਜੀ, ਕਿਵੇਂ?
ਭੋਰੇ ਤਾਂ ਚਾਹੀਦੇ ਆ ਨਾ ਕਮ ਸੇ ਕਮ ਕੋਈ ਥੱਲੇ ਵੜਨ ਵਾਸਤੇ, ਉਹ ਵੀ ਨਹੀਂ ਹੈਗੇ ਸਾਡੇ ਤੇ।
ਅੱਛਾ,
ਕੋਈ ਪ੍ਰਬੰਧ ਹੋਵੇ?
ਕੋਈ ਪ੍ਰਬੰਧ ਨਹੀਂ। ਜੇ ਕੋਈ ਚੜ੍ਹਾਈ ਹੋ ਗਈ ਇੱਥੇ ਸਭ ਦੁਨੀਆ ਮਰੂਗੀ। ਕੋਈ ਬਚਣ ਵਾਲਾ ਕੰਮ ਹਾਲਾਤ ਨਹੀਂ ਹੈਗਾ। ਬਚਣ ਵਾਸਤੇ ਕੋਈ ਕਮ ਸੇ ਕਮ ਭੋਰੇ ਤਾਂ ਚਾਹੀਦੇ ਆ ਦੋ ਚਾਰ ਪਿੰਡ ਦੇ ਵਿੱਚ, ਕੁਝ ਬੰਦੇ ਵਿੱਚ ਵੜ ਜਾਣ ਜਿਹੜੇ ਰਹਿਣਗੇ।
ਅਸੀਂ ਤਾਂ ਵੇਖੋ ਸਾਡੇ ਪਿੰਡ ਦਾ ਚਲੋ ਅਸੀਂ ਬਹੁਤ ਧੰਨਵਾਦ ਆ ਵੀ ਇਕੱਠੇ ਹੋ ਕੇ ਬੈਠੇ ਵੇਖ ਹੀ ਰਹੇ ਜੇ। ਅਸੀਂ ਤਾਂ ਆਪਸ ਵਿੱਚ ਆਪ ਨੂੰ ਹੀ ਝੱਲਣੀ ਪੈਣੀ। ਪਿੰਡ ਦਾ ਬਹੁਤ ਅਸੀਂ ਕਰਦੇ ਆ ਵੀ ਚਲੋ ਭਾਈਚਾਰਾ ਆਪਦਾ ਇਕੱਠਾ ਏ ਤੇ ਆ ਬੈਠੇ ਆਪਦੇ, ਜਦੋਂ ਕੋਈ ਦੁੱਖ ਹੋਊ ਚਲੋ ਕਿਸੇ ਨੇ ਤਾਂ ਕੀ ਝੱਲਣਾ ਏ, ਆਪਦਾ ਕੁਝ ਕਰ ਤਾਂ ਸਕਾਂਗੇ।
ਤੁਸੀਂ ਤਾਂ ਜੁੜੇ ਵੀ ਮਤਲਬ ਇੱਕ ਪੁਲ ਦੇ ਜ਼ਰੀਏ ਜੁੜੇ ਹੋਏ ਹੋ ਤੁਸੀਂ।
ਹਾਂਜੀ, ਪੁਲ ਦੇ ਜੀ।
ਇੱਕ ਹੋਰ ਗੱਲ ਵੇਖੋ, ਸਾਡਾ ਪੁਲ ਜਾ ਕੇ ਵੇਖੋ, ਪੁਲ ਹੀ ਨਹੀਂ ਹੈਗਾ। ਜੇ ਮੰਨ ਲਓ ਸਾਨੂੰ ਕਿਤੇ ਜਾਣਾ ਪਵੇ ਤੇ ਪੁਲ ਸਾਡਾ ਤੁਸੀਂ ਵੇਖ ਰਹੇ ਪੁਲ ਨਹੀਂ ਹੈਗਾ।
ਸ਼ਾਮ ਨਹੀਂ ਜਾ ਸਕਦੇ, ਪੁਲ ਬੰਦ ਆ, ਪੁਲ ਹੀ ਨਹੀਂ ਹੈਗਾ।
ਤਿੰਨ ਚਾਰ ਪਿੰਡ ਜਿਨ੍ਹਾਂ ਦਾ ਪੁਲ ਹੀ ਨਹੀਂਗਾ, ਪੰਜ ਪਿੰਡ ਹੋਣੇ ਦੂਲ ਕਿਲੋ
ਦੂਲਾਂ ਵਾਲਾ ਪੁਲ ਹੀ ਨਹੀਂ ਹੈਗਾ।
ਆਹੋ, ਸਾਡਾ ਪੁਲ ਹੀ ਨਹੀਂ ਕਿਸੇ ਪਾਸੇ ਹੈਗਾ ਤੇ ਲੰਘਣ ਲੱਗ ਸਾਨੂੰ ਕੋਈ ਵੀ ਲੰਘਣ ਲਈ ਚੀਜ਼।
ਕਿਤੇ ਜੰਗ ਵੇਲੇ ਪੁਲ ਵੀ ਤੋੜ ਦਿੰਦੇ, ਫਿਰ ਤੁਹਾਡਾ ਤਾਂ ਸੰਪਰਕ ਪਾਕਿਸਤਾਨ ਨਾਲ ਰਹੂ ਭਾਰਤ।
ਸਾਡਾ ਉਂਝ ਹੀ ਟੁੱਟਾ ਜੀ ਪੁਲ ਤਾਂ ਪਹਿਲਾਂ ਟੁੱਟਾ ਹੈ।
5 ਸਾਲ ਹੋ ਗਏ ਆ, 5 ਸਾਲ ਹੋ ਗਏ ਪੁਲ ਬਣਿਆ ਹੀ ਨਹੀਂਗਾ, ਜਾ ਕੇ ਵੇਖ ਸਕਦੇ ਜੇ। ਹਾਂਜੀ, ਜੇ ਕਹੀ ਤਾਂ ਬਹੁਤ ਮਤਲਬ ਆ ਪਿੰਡ ਦੇ ਸਾਡੇ ਜ਼ੋਰ ਲਾ ਕੇ ਬਹਿ ਗਏ, ਕਿਸੇ ਨੇ ਪੁਲ ਨਹੀਂ ਬਣਾਇਆ।
ਕਿਸੇ ਨੇ ਪੁਲ ਨਹੀਂ ਬਣਾਇਆ
ਨਾ। ਸਾਰੇ ਆ ਵੇਖੋ ਮੋਹਤਬਾਰ ਵੀ ਬੈਠੇ ਆ ਸਾਰੇ ਚਾਚੇ ਮੰਨ ਲਓ ਸਾਰੇ ਸਾਡੇ, ਇਹ ਸਾਰੇ ਜ਼ੋਰ ਲਾ ਕੇ ਹਟ ਗਏ, ਕਿਸੇ ਨੇ ਪੁਲ ਨਹੀਂ ਬਣਾਇਆ ਸਾਡਾ।
ਤੁਸੀਂ ਕਹਿੰਦੇ 5 ਸਾਲ ਫਿਰ ਵੋਟਾਂ ਵੇਲੇ ਲੀਡਰ ਲੂਡਰ ਆਉਂਦੇ, ਉਦੋਂ ਨਹੀਂ ਆਪਦੀਆਂ ਸਮੱਸਿਆਵਾਂ ਦੱਸਦੇ ਵੀ ਇਹ ਸਾਡੇ ਬਾਰਡਰ ਦੇ ਪਿੰਡਾਂ ਦੀਆਂ ਹਾਲਾਤ ਨੇ?
ਦੱਸਦੇ ਆ ਜੀ, ਸਾਰਾ ਕੁਝ ਦੱਸਦੇ ਆ, ਪਰ ਆਉਣ ਵਾਲੇ ਸਮੇਂ 'ਚ ਨਹੀਂ ਇਹ ਗੱਲ ਹੋ ਗਈ।
ਖਾ ਜਾਂਦੇ ਆ ਜੀ ਲੀਡਰ ਹੀ ਪੁਲ ਖਾ ਗਏ ਆ ਤੇ ਪੁਲ ਕੋਈ ਬੰਦਾ ਨਹੀਂਗਾ। ਪੁਲ ਨੂੰ ਤਾਂ ਲੀਡਰ ਹੀ ਖਾ ਗਏ ਆਗੇ, ਉਤਰਾ ਪੁਲ ਤਾਂ ਕਾਗਜ਼ਾਂ 'ਚ ਬੰਨੀ ਬੈਠੇ ਆ।
ਜਾਵਾਂਗੇ ਅਸੀਂ। ਜੰਗ ਲੱਗ ਗਈ ਤੇ ਕਿਸੇ ਦੀ ਲੰਘਾਂਗੇ ਅਸੀਂ।
ਹਾਂ, ਇਹ ਵੀ ਆ।
ਹੈਂ, ਪਬਲਿਕ ਕਿਸੇ ਦੀ ਜਾਊਗੀ।
ਪਰ ਸਾਡੀ ਇੱਕੋ ਮੰਗ ਹੈ, ਅਸੀਂ ਇਕੱਠੇ ਆ, ਆਉਣ ਵਾਲੇ ਸਮੇਂ ਸਰਕਾਰ
ਹਾਂਜੀ, ਜੋ ਵੀ ਲੜਾਈ ਲੱਗ ਜੇ ਹੁਣ ਜਿਹਦਾ ਹੈਂ ਤਿਆਰੀ ਬੈਠੇ ਨੇ ਤੇ ਫਿਰ ਕਿਸੇ ਦੀ ਲੰਘਾਂਗੇ ਅਸੀਂ, ਜਾਂ ਫਿਰ ਹੈਲੀਕਾਪਟਰ ਢਲਾਉਣਗੇ ਸਰਕਾਰ।
ਕਿੱਧਰ ਦੀ ਜਾਣਗੇ?
ਪਿੰਡ ਛੱਡ ਕੇ ਵੀ ਜਾਓਗੇ ਕਿਵੇਂ?
ਹਾਂਜੀ, ਆ ਕਿਸੇ ਦੀ ਲੰਘਣਾ ਕਿਸੇ ਦੀ ਆ, ਪਹਿਲਾਂ ਪਾਣੀ ਛੱਡ ਦੇਣਾ ਨਹਿਰਾਂ 'ਚ ਤੇ ਲੰਘਣਾ ਮੁਸ਼ਕਲ ਹੋ ਜਾਣਾ।
ਮਤਲਬ ਫਿਰ ਤੁਸੀਂ ਤਾਂ ਬਰੂਦ ਦੇ ਢੇਰ ਤੇ ਹੀ ਬੈਠੇ ਹੋ।
ਬਰੂਦ ਤੇ ਬਰੂਦ ਤੇ ਅਸੀਂ ਤੇ ਅੱਜ ਹੀ ਮਰੇ, ਭਲਕੇ ਹੀ ਮਰੇ।
ਹਾਂਜੀ,
ਬਾਬਾ ਨਾਨਕ ਭਲਾ ਹੀ ਕਰੇ ਸੱਚੇ ਪਾਤਸ਼ਾਹ, ਉਹ ਵੀ ਆਪਣੇ ਹੀ ਆ ਕਰ ਜੇ ਆਪਾਂ,
ਪਰ ਮੌਤ ਦੇ ਮੂੰਹ 'ਚ ਬੈਠੇ ਆ। ਕੀ ਤਾਂ ਕੀ ਇੱਥੇ ਕੀ ਬਣ ਜਾਣਾ ਸਾਡੇ ਬੈਠੇ ਚਾਰ ਇੱਥੇ।
ਅਸੀਂ ਆਨੇ ਆ ਜੇ ਮਾਹੌਲ ਬਣ ਹੀ ਗਿਆ ਤੇ ਸਰਕਾਰ ਨੂੰ ਤਾਂ ਸਾਡਾ ਹਾਲ ਚਾਲ ਪੁੱਛਣਾ ਚਾਹੀਦਾ ਨਾ। ਮੰਨ ਲਓ ਜਿਵੇਂ ਆਮ ਪਾਰਟੀ ਦੀ ਸਰਕਾਰ ਆ, ਸਾਡੇ MLA Sarwan Singh ਧੋਨੇ ਆ, ਕਿਸੇ ਨੂੰ ਆ ਕੇ ਮੰਨ ਲਓ ਮੌਜੂਦਾ ਸਰਕਾਰ ਆ, ਕਿਸੇ ਦੇ ਬਾਰਡਰਲੇ ਅਖੀਰਲੇ ਪਿੰਡਾਂ ਦਾ ਆ ਕੇ ਪੁੱਛਣਾ ਤਾਂ ਚਾਹੀਦਾ ਨਾ।
ਕਿਉਂ ਇਹ ਤਾਂ ਜੰਗ ਦਾ ਮਸਲਾ ਨਾ, ਆਹ ਫਸਲਾਂ ਖੜਨੀਆਂ ਨੇ ਤੇ ਜ਼ਿਮੀਂਦਾਰਾਂ ਨੂੰ ਇਹੀ ਮੁਸ਼ਕਲ ਹੋਇਆ ਵੀ ਟਰੈਕਟਰ ਕਿਵੇਂ ਚੜ੍ਹਨੇ ਉੱਥੋਂ।
ਮੰਨ ਲਓ
ਨੁਕਸਾਨ ਹੋਏ
ਹੈ, ਨੁਕਸਾਨ ਹੋਏ ਇੱਥੇ ਬਹੁਤ।
ਇੱਥੇ ਇੱਕ ਦੋ ਬੰਦੇ ਮਰੇ ਆ।
ਪੁਲ ਕਰਕੇ।
ਪੁਲ ਦਾ ਕਰਕੇ ਭੀੜਾ ਕਰਕੇ ਇੱਥੇ ਬੰਦੇ ਮਰੇ, ਕਾਰਾਂ ਡਿੱਗੀਆਂ ਵਿੱਚ ਪੁਲ ਦੇ ਉੱਤੇ ਥੱਲੇ, ਗੱਡੀਆਂ ਡਿੱਗੀਆਂ ਥੱਲੇ ਤੇ ਬੰਦੇ ਮਰੇ ਇੱਥੇ ਹਿਸਾਬ ਲਾ ਲਓ। ਤੇ ਜੇ ਵੱਜਣ ਲੱਗਾ ਪੁਲ ਤੇ ਉਹ ਲੈ ਕੇ ਸਮਾਨ ਸਾਰਾ ਸੁੱਟ ਕੇ ਤੇ ਖਾ ਗਏ ਆ।
ਤਿੰਨ ਵਾਰੀ ਸਮਾਨ ਆਇਆ ਵਾ।
ਤਿੰਨ ਵਾਰ ਸਮਾਨ।
ਸਮਾਨ ਦਾ ਪਤਾ ਹੀ ਨਹੀਂ ਸਰੀਆ ਕਿੱਥੇ ਗਾਇਬ ਹੋ ਗਿਆ।
ਕਿੱਥੇ ਗਿਆ?
ਤਿੰਨ ਵਾਰੀ ਪੁਲ ਵੱਜਣ ਲੱਗਾ ਵਾ। ਮੰਨ ਲਓ ਪੰਜਾਂ ਪਿੰਡਾਂ ਦਾ ਪੁਲ ਆ, ਕੋਈ ਇਹ ਨਹੀਂਗਾ ਛੋਟੇ ਮੋਟੇ ਇੱਕ ਅੱਧੇ ਪਿੰਡ ਦਾ ਵਾ, ਤੇ ਸਮਾਨ ਪਤਾ ਹੀ ਨਹੀਂ ਕਿੱਥੇ ਗਾਇਬ ਹੋ ਜਾਂਦਾ। ਪੰਜ ਚਾਰ ਵਾਰੀ ਸਮਾਨ ਆਇਆ ਵਾ, ਪਤਾ ਹੀ ਕੋਈ ਨਹੀਂ, ਜਾਲ ਵੱਜ ਕੇ ਤੇ ਪਤਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਹਾਂਜੀ।
ਜੰਗ ਦਾ ਸੁਣ ਕੇ ਤਾਂ ਫਿਕਰ ਪੈ ਜਾਂਦੀ ਹੋਣੀ ਆ ਬਾਪੂ ਵੀ ਕਿਤੇ ਉਹ ਹਾਲਾਤ ਪਿਛਲੇ।
ਫਿਕਰ ਤਾਂ ਬੜੀ ਪੈਂਦੀ ਆ ਕੇ, ਫਿਕਰ ਬੜੀ ਪੈਂਦੀ, ਰਾਤ ਨੀਂਦ ਨਹੀਂ ਆਉਂਦੀ। ਪੰਗੇ ਨੂੰ ਫੜੇ ਆ, ਨਾ ਉਧਰ ਨਾ ਉਧਰ, ਜਾਂ ਤਾਂ ਲੱਗ ਜਾਵੇ ਜਾਂ ਨਾ ਲੱਗ ਜਾਵੇ, ਕਿਸੇ ਬੰਨੇ ਲੱਗ ਜੇ, ਖਿੱਚੋ ਤਾਣ ਦੇ ਵਿੱਚ ਫਸੇ ਆ, ਨਾ ਪਛਾਣ ਜਾਣ ਜੋਗੇ ਨਾ ਗਾਂਹ ਜਾਣ ਜੋਗੇ। ਤੇ ਬਾਕੀ ਪੁਲ ਦੀ ਜ਼ਿਆਦਾ ਸਮੱਸਿਆ ਹੈ, ਕੋਈ ਇਲਾਜ ਨਹੀਂ ਸਾਡਾ।
71 ਵਾਲਾ ਵੀ ਸੁਣਦੇ ਹੋਵੋਗੇ ਬਜ਼ੁਰਗ?
ਸੁਣਦੇ ਆਂਗੇ, ਬੜੇ ਮੰਦੇ ਹਾਲ ਰਹੇ ਆ, ਜਾਇਦਾਦਾਂ ਲੁੱਟੀਆਂ ਗਈਆਂ, ਸਭ ਕੁਝ ਸਾੜ ਪਨਾਹ ਕਰ ਦਿੱਤਾ। ਕਈ ਵਰੇ ਪੈਰ ਨਹੀਂ ਲੱਗੇ ਲੋਕਾਂ ਦੇ। ਹੁਣ ਮਾੜਾ ਜਿਹਾ ਸਾਹ ਸੁਖੀ ਹੋਇਆ ਤੇ ਉਹਨੇ ਚਿਰ ਨੂੰ ਫੇਰ ਆ ਜਾਂਦੇ ਆ। ਹਾਂਜੀ।
ਵੀ 65 ਤੋਂ ਬਾਅਦ ਉੱਠੇ 71 ਚ ਫੇਰ ਹੋ ਗਈ, ਫੇਰ ਉੱਠੇ, ਫਿਰ ਕਾਰਗਿਲ ਆ ਗਈ।
ਆ ਜੀ, ਆਈ ਜਾਂਦਾ ਕੋਈ ਨਾ ਕੋਈ ਸਾਲ ਦੋ ਸਾਲ ਹੀ।
ਵਾਲੀ ਆ ਗਈ।
ਸਾਲ ਦੋ ਸਾਲ ਲੰਘਦੇ ਬਸ।
ਹਾਂਜੀ।
ਕਾਰਗਿਲ ਵਾਲੀ ਆ ਗਈ, ਉਹ ਸਮਾਨ ਸਾਰਾ ਭੰਨ ਤੋੜ ਕੇ ਫੇਰ ਘਰੀਂ ਆ ਗਏ ਆ। ਅੱਧਾ ਸਮਾਨ ਪੁੱਜਦਾ, ਅੱਧਾ ਸਮਾਨ ਘਰ ਨਹੀਂ ਆਉਂਦਾ।
ਅੱਜ ਤੋਂ 5 ਸਾਲ ਪਹਿਲਾਂ ਵੀ ਇਹ ਮਾਹੌਲ ਬਣਿਆ ਸੀਗਾ, ਉਦੋਂ ਅਸੀਂ ਸਮਾਨ ਖੜਿਆ ਤੇ ਸਮਾਨ ਟੁੱਟ ਗਿਆ, ਪਰ ਐਂਕਤੀ ਅਸੀਂ ਕਿਹਾ ਵੀ ਜੇ ਆਪ ਹੈ ਨਹੀਂ ਤੇ ਸਮਾਨ ਦਾ ਅਸੀਂ ਕੀ ਕਰਨਾ, ਐਂਕਤੀ ਨਹੀਂ ਖੜਨਾ। ਹਾਂਜੀ, ਸਮਾਨ ਨਹੀਂ ਐਂਕਤੀ ਖੜਾਂਗੇ।
ਐਤਕੀ ਨਹੀਂ ਜਾਣਾ?
ਨਹੀਂ ਜਾਣਾ, ਸਮਾਨ ਟੁੱਟ ਕੀ
ਨਾ ਆਪ ਹੀ ਜਾਣਾ ਹੈ, ਨਾ ਆਪ ਹੀ ਜਾਣਾ ਹੈ ਤੇ ਨਾ ਕੋਈ ਸਮਾਨ ਹੀ ਕੱਢਾਂਗੇ, ਇੱਥੇ ਰਵਾਂਗੇ, ਪਿੰਡ ਹੀ ਰਵਾਂਗੇ, ਕਿਤੇ ਨਹੀਂ ਜਾਣਾ।
ਨਾ ਕਿ ਟਰੈਕਟਰ ਟਰਾਲੀਆਂ ਕੱਢੀਆਂ, ਸਭ ਕੁਝ ਡੱਕਿਆ ਘਰੇ।
ਪਰ ਜੇ ਜੰਗ ਲੱਗੀ ਫੇਰ?
ਤੇ ਫਿਰ ਵੇਖੀ ਜੇ ਮਰ ਗਏ ਤੇ ਫਿਰ ਆਪਾਂ ਚਲਾਉਣਾ।
ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ, ਫਿਰ ਰਾਮਦਾਸ, ਗੁਰੂ ਅਮਰਦਾਸ ਸਾਡੇ। ਹਾਂਜੀ।
ਪਰ ਤੁਸੀਂ ਤੁਹਾਡੀ ਤਾਂ ਇੱਕੋ ਹੀ ਅਰਦਾਸ ਕਰਦੇ ਹੋਵੋਗੇ ਕਿ ਐਸਾ ਮਾਹੌਲ ਬਣੀ ਨਾ ਵੀ ਕਿਉਂ।
ਕਰਦੇ ਆ ਜੀ, ਕਰਦੇ ਆ, ਬਿਲਕੁਲ ਕਰਦੇ ਆ।
ਮੈਂ ਤਾਂ ਆਨੇ ਮਹਾਰਾਜ ਅੱਗੇ ਵੀ ਨਾ ਹੀ ਇਹੋ ਜੀ ਗੱਲ ਬਣੇ। ਹਾਂਜੀ।
6 ਮਹੀਨੇ ਇਹੋ ਸਿਆਪਾ ਰਹਿਣਾ, ਭੰਨ ਤੋੜ ਕੇ ਲੈ ਆਉਣਾ ਤੇ ਫੇਰ ਆਨੇ ਫੇਰ ਹੱਥ ਜੋੜਦੇ ਵੀ ਕਿਸੇ ਵੇਲੇ ਗੱਲ ਹੀ ਲੱਗ ਜੇ, ਸਿਆਪਾ ਹੀ ਨਿਬੜ
ਅਸੀਂ ਆਨੇ ਵੀ ਜੇ ਘੜੀ ਮੁੜੀ ਸਾਨੂੰ ਤੰਗ ਕਰਨਾ, ਫਿਰ ਇੱਕ ਵਾਰੀ ਕੌੜਾ ਘੁੱਟ ਪੀਤਾ ਹੀ ਚੰਗਾ। ਅਸੀਂ ਤਾਂ ਫਿਰ ਇਹੋ ਗੱਲ ਹੀ ਕਹਿਣੀ ਆ ਕੇ ਮੰਨ ਲਓ।
ਜਿਹੜੇ ਹੁੰਦੇ ਆ।
ਹਾਂਜੀ।
ਕਿਸੇ ਬੰਨੇ ਗੱਲ ਲਾ ਦੇਣੇ ਐਤਕੀ ਅਸੀਂ ਤੇ ਆਨੇ ਫਿਰ ਦੁਖੀ ਹੋਏ ਕੀ ਕਰੀਏ ਸਰ, ਅਸੀਂ ਤੇ ਆਨੇ ਫਿਰ ਕਰੋ ਕੁਛ ਨਾ ਕੁਛ ਕਰੋ।
ਇੱਕ ਬੰਨੇ ਗੱਲ ਲਾਵੇ ਮੋਦੀ।
ਗੱਲ ਇੱਕ ਬੰਨੇ ਲਾਵੇ ਮੋਦੀ, ਕਿਸੇ ਨਾ ਕਿਸੇ ਬੰਨੇ ਲਾਵੇ। ਇੱਧਰ ਵੀ ਸਾਡੇ ਭਰਾ ਏ, ਉੱਧਰ ਵੀ ਸਾਡੇ ਭਰਾ, ਨਿੱਕੇ ਨਿੱਕੇ ਬੱਚੇ ਆ, ਕੀ ਗੁਨਾਹ ਉਹਨਾਂ ਦਾ ਵੀ। ਤੇ ਇਹ ਸਿਆਸਤਾਂ ਹੀ ਸਾਰਾ ਕੁਝ ਕਰਨੀਆਂ ਤੇ ਬਾਕੀ ਜਾਣਾ ਨਹੀਂ ਕਿਸੇ ਬੰਨੇ।
ਚਲੋ ਜੰਗ ਦਾ ਲੱਗਦਾ, ਪਰ ਜਿਹੜਾ ਮੁੱਦਾ ਉੱਠਦਾ ਉਹ ਪੰਜਾਬ ਸਰਕਾਰ ਤੇ ਉੱਠਦਾ।
ਮੰਨ ਲਓ ਉਹਨਾਂ ਦਾ ਫਰਜ਼ ਹੈ ਇੱਕ ਵਾਰੀ ਆ ਕੇ ਬਾਰਡਰ ਤੇ ਜਿਹੜੇ ਅਖੀਰਲੇ ਪਿੰਡ ਆ ਉਹਨਾਂ ਦਾ ਹਾਲ ਚਾਲ ਪੁੱਛਣ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਚਲੋ ਸ੍ਰੀ ਗੁਰੂ ਅਮਰਦਾਸ ਨੇ ਸਾਨੂੰ ਸਾਰਾ ਕੁਝ ਦਿੱਤਾ, ਪਿੰਡ 'ਚ ਭਾਈਚਾਰਾ ਬੈਠਾ ਹੈ, ਪਰ ਉਹਨਾਂ ਦਾ ਫਰਜ਼ ਹੈਗਾ ਇੱਕ ਵਾਰੀ ਪੁੱਛਣ ਦਾ ਆ ਕੇ। ਹਾਂਜੀ।
ਪੁੱਛਿਆ ਹਾਲ ਚਾਲ ਕਿਸੇ ਨੇ ਆ ਕੇ ਇੱਥੇ?
ਕੋਈ ਨਹੀਂ ਵੜਿਆ ਸਰ ਇੱਥੇ, ਕੋਈ ਨਹੀਂ ਪਹੁੰਚਿਆ, ਕੋਈ ਸੁਖਪਾਲ ਨਹੀਂ, ਕੋਈ ਧੁੰਨ ਨਹੀਂ, ਕੋਈ MLA ਨਹੀਂ ਪਹੁੰਚਿਆ ਇੱਥੇ। ਮੇਰਾ ਪਿੰਡ ਰਾਜੋਕੇ, ਮੈਂ ਇਸ ਪ੍ਰਾਹੁਣੇ ਕੋਲ ਆਇਆ ਤੇ ਉੱਥੇ ਇੰਨਾ ਖਰਾ ਸਮਾਨ ਚੁੱਕ ਕੇ ਰਾਜੋਕੇ ਲੈ ਗਏ ਲੋਕੀ।
ਅੱਛਾ।
ਚਲ ਗਏ ਆ, ਪਿੰਡ ਖਾਲੀ ਹੋ ਗਏ ਆ। ਪਿਛਲੀ ਵਾਰ ਜੋ ਅੱਜ ਤੋਂ 4-5 ਸਾਲ ਪਹਿਲਾਂ ਗੱਲ, ਉਹ ਸਮਾਨ ਖੜਾ ਸਾਰਾ ਟੁੱਟ ਭੱਜ ਗਿਆ।
ਅੱਛਾ।
ਨਿੱਕੀ ਜੀ ਕੁੜੀ ਮੇਰੀ 6 ਸਾਲਾਂ ਦੀ, ਸਾਰਾ ਸਮਾਨ ਟੁੱਟ ਭੱਜ ਗਿਆ, ਭੱਜ ਨਾਸ ਕਰੇ ਕਰੇ। ਹੁਣ ਰੌਲਾ ਪੈ ਗਿਆ ਫੇਰ ਤੇ ਖੇ ਜਾਂਦੇ, ਪੈਲੀ ਨਹੀਂ ਵਾਹੁਣ ਦਿੱਤੀ ਉਹਨਾਂ ਨੇ, ਨਹੀਂ ਟਰੈਕਟਰ ਲੈ ਪਿਆ, ਤੂੜੀਆਂ ਬੰਨ ਵਾਲੀਆਂ ਪਈਆਂ ਬਾਰਡਰ ਤੇ।
ਬਾਰਡਰ ਤੇ।
ਬਾਰਡਰ ਤੇ।
ਮਤਲਬ ਕੰਮ ਕਾਰ ਉਵੇਂ ਹੀ ਪਿਆ ਹਜੇ?
ਹਾਂ, ਕੰਮ ਕਾਰ ਉਵੇਂ ਪਿਆ, ਕਰ ਨਹੀਂ ਦਿੰਦੇ ਕੋਈ। ਤੇ ਰਾਤੀ ਫੇਰ ਜ਼ਿਆਦਾ ਮਾਹੌਲ ਖਰਾਬ ਸੀ ਤੇ ਰਾਤੀ ਜਾ ਕੇ ਗੱਡੀ ਤੇ ਭਾਈ ਸ਼ੇਰਾ ਸਾਡਾ ਪ੍ਰਾਹੁਣਾ ਜਾ ਕੇ ਗੱਡੀ ਤੇ ਸਾਨੂੰ ਜਾ ਕੇ ਲੈ ਆਏ ਨਿੱਕੇ ਹੁਣੀ। ਇਹੋ ਜਿਹਾ ਮਾਹੌਲ ਬਣਿਆ ਰਾਜੋ ਕਹਿੰਦੇ ਮੈਂ ਚੱਲ ਕੇ ਇੱਥੇ ਆਇਆ, ਨਾ ਤੂੜੀ ਬੰਦ ਦੀ ਕੁਛ ਨੀ, ਡੰਗਰ ਪਾਸੇ ਡੰਗਰ ਦੋ ਗਾਵਾਂ ਸੂਈਆਂ ਏ, ਉਹ ਪੱਟੀ ਲਾ ਕੇ ਪਨਗੋਟਾ ਪਿੰਡ ਉੱਥੇ ਘਲਾਈਆਂ। ਪਿੰਡ ਛੱਡ ਕੇ ਆਪਦਾ ਇੱਥੇ ਬੈਠੇ ਆ, ਘਰ ਬਾਹਰ ਛੱਡ ਕੇ। ਪਿਛਲੀ ਵਾਰ ਵੀ ਟੁੱਟ ਭੱਜ ਗਿਆ, ਪੁਲ ਇਹ ਤੋੜ ਦੇਣਾ, ਪਾਣੀ ਆਉਣ ਬੱਤੀ ਬੰਦ ਕਰ ਦਿੰਦੇ, ਪਾਣੀ ਆਉਣ ਨਹੀਂ ਟੈਂਕੀਆਂ 'ਚ ਹੈਗਾ, ਨਲਕੇ ਆਉਣੀ ਘਰਾਂ ਲੋਕਾਂ ਨੇ ਲਵਾਏ। ਬਹੁਤ ਔਖਾ, ਕੋਈ MLA ਕੋਈ ਨਹੀਂ ਪੁੱਛਦਾ, ਸਿਰਫ ਵਿਰਸਾ ਪੁੱਛਦਾ ਹੁੰਦਾ ਸੀ, ਵਿਰਸਾ ਆਉਂਦਾ ਹੁੰਦਾ ਸੀ, ਉਹਦੀ ਫੱਟੀ ਪੂਜੀ ਗਈ। ਹੁਣ ਵਿਰਸਾ ਹੀ ਵਿਰਸਾ, ਜਿਹੜਾ ਬੰਦਾ ਹਾਲ ਚਾਲ ਪੁੱਛਦਾ ਹੁੰਦਾ ਸੀ।
ਵਲਟੋਹਾ।
ਵਲਟੋਹਾ, ਵਿਰਸਾ ਵਲਟੋਹਾ, ਉਹ ਹਾਲ ਚਾਲ ਪੁੱਛਦਾ ਹੁੰਦਾ ਸੀ।
ਚਲੋ ਠੀਕ ਹੈ, ਜੰਗ ਲੱਗਦੀ ਹੈ, ਤੁਹਾਡੇ ਆਮ ਲੋਕਾਂ ਦੀ ਤਾਂ ਤਬਾਹੀ ਹੋਊਗੀ।
ਬੜੀ ਜ਼ਿਆਦਾ ਤਬਾਹੀ ਹੋ ਗਈ ਸਰ। ਦੋ ਤੇ ਨੁਕਸਾਨ ਤੇ ਦੋ ਬਣੀ ਪੰਜਾਬ ਦਾ ਹੀ ਹੋਣਾ ਏ, ਉਧਰ ਵੀ ਇੱਧਰ ਵੀ, ਦੋ ਬਣੀ ਨੁਕਸਾਨ ਤੇ ਪੰਜਾਬ ਦਾ ਹੀ ਸਾਡਾ ਹੋਣਾ ਏ। ਉਧਰ ਵੀ ਸਾਡੇ ਆਪਦੇ ਭਾਈਚਾਰਾ ਸਾਰਾ ਬੈਠਾ, ਉਹ ਵੀ ਸਾਡੇ ਪੰਜਾਬ ਦੇ, ਇਹ ਵੀ ਸਾਡੇ ਪੰਜਾਬ ਦੇ, ਦੋਵਾਂ ਸਾਡਾ ਹੀ ਨੁਕਸਾਨ ਹੋਣਾ ਏ। ਤੇ ਹੁਣ ਇਹ ਮਾਹੌਲ ਖਰਾਬ ਹੈ, ਵੇਖੋ ਹੁਣ ਘਰ ਬੂਹਾ ਛੱਡ ਕੇ ਇੱਥੇ ਬੈਠੇ ਆ ਤੇ ਪਤਾ ਹੀ ਕੋਈ ਨਹੀਂ ਕੀ ਕਿਸੇ ਨੇ ਮਗਰੋਂ ਲੈ ਜਾਣਾ।
ਟੀਵੀਆਂ ਤੇ ਬੈਠੇ ਇਹ ਕਹੀ ਜਾਂਦੇ ਆ ਵੀ ਬਦਲਾ ਬਦਲਾ ਬਦਲਾ, ਤੁਹਾਨੂੰ ਕੀ ਲੱਗਦਾ?
ਬਦਲਾ ਹੁਣ ਇਹ ਤਾਂ ਕਹੀ ਜਾਂਦੇ ਆ ਜੰਗ, ਜਵਾਕ ਅੱਜ ਕੱਲ੍ਹ ਲੈ ਜੰਗ ਲੱਗ ਚਲੇ, ਜੰਗ ਲੱਗ ਚਲੇ, ਇਹਨਾਂ ਨੂੰ ਪਤਾ ਨਹੀਂ ਨਾ ਜੀ।
ਉਹਨਾਂ ਨੂੰ ਕੀ ਪਤਾ ਹੈ?
ਜਿਹੜੇ ਪਿੱਛੇ ਸਾਨੂੰ ਪੁੱਛ ਕੇ ਜਿਹੜੇ ਬੈਠੇ ਪੁਰਾਣੇ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਇਦਾਂ ਇਦਾਂ ਹੋ ਗਿਆ, ਅਸੀਂ ਤਾਂ ਹੁਣ ਖੇਡ ਬਣਾ ਲਈ ਜਵਾਕਾਂ ਨੇ, ਇਦਾਂ ਵਾ ਇਦਾਂ ਵਾ। ਇਹ ਜਦੋਂ ਲੱਗ ਗਿਆ ਉਦੋਂ ਪਤਾ ਲੱਗਣਾ ਹੈ।
ਵੀ ਸੋਚ ਕੇ ਵੀ ਕੰਬਣੀ ਛਿੜ ਜਾਂਦੀ ਹੈ ਵੀ
ਹਾਂ, ਉਹ ਚ ਤੂੜੀ ਬਣਾਉਣ ਗਏ ਉਦਣ ਤੇ ਆਪਣੇ BS ਵਾਲੇ ਗਏ ਨਾਲ, ਸਪੈਦੇ ਦੇ ਮੁੱਢ ਨਾਲ ਲਾ ਕੇ ਬੈਠੇ ਰਹੇ ਲੋਕੀ, ਬੁਲਟ ਪ੍ਰੂਫ ਜੈਕਟਾਂ ਪਾ ਕੇ। ਅਸੀਂ ਸਰ ਨਾਲ ਆਓ, ਉਹਨੇ ਨਾ ਆਪਦੀ ਜ਼ਿੰਮੇਵਾਰੀ ਤੇ ਤੂੜੀ ਕਾਟੋ। ਇੱਕੋ ਦਿਨ ਮਸ਼ੀਨ ਜਾਂਦੀ ਸੀ, ਸਿਰਫ 7 ਟਰਾਲੀਆਂ ਤੂੜੀ ਬਣਾਈ ਉਦਣ, ਤੇ ਨਾੜ ਉਦਾਂ ਖਲੋਤਾ ਪਿਆ ਸਾਡਾ, ਰੀਪਰ ਬਾਹਰ ਕਢਾਤਾ ਦਾ ਕੱਢੋ 5 ਵਜੇ ਬਾਹਰ।
ਬਾਹਰ ਕਰਤਾ।
ਹੁਣ ਜਾਣ ਨਹੀਂ ਦਿੰਦੇ।
ਉਹ ਤੋਂ ਬਾਅਦ ਗੇਟ ਬੰਦ ਨੇ।
ਉਹ ਤੋਂ ਸੀਲ ਕਰਤਾ ਗੇਟ, ਜਾਣ ਹੀ ਨਹੀਂ ਦਿੰਦੇ ਹੁਣ।
ਤੁਹਾਡੇ ਪਿੰਡ ਦੀ ਕਿੰਨੀ ਕੁ ਪੈਲੀ ਆ ਪਰਲੇ ਪਾਰ ਰਾਜੋਕੇ ਦੀ?
ਰਾਜੋਕਿਆਂ ਦੀ ਸਰ ਹੋਣੀ ਹੈ 150-200 ਕਿੱਲਾ ਪੈਲੀ।
150-200 ਕਿੱਲਾ।
ਹਾਂਜੀ।
ਉਹ ਤਾਂ ਫਿਰ ਮਕਈਆਂ ਦੀ ਤੂੜੀ ਉਵੇਂ ਵੀ ਕਿਸੇ ਦੀ।
ਹਾਂਜੀ, ਸਾਡੇ ਆੜ੍ਹਤੀ ਜੱਸੇ ਆੜ੍ਹਤੀ ਨਾਲ ਹੀ 100 ਕਿੱਲਾ ਪਿਆ ਇਹਦੇ ਖਲੋਤਾ।
ਉਧਰਲੇ ਪਾਸੇ।
ਉਧਰਲੇ ਪਾਸੇ ਉਦਾਂ ਖਲੋਤਾ, ਕਣਕ ਤਗੜਿਆਂ ਵੱਢੀ ਆ ਤੇ।
ਬੈਠੇ ਆਮ ਸਾਡੇ ਸਾਰੀ ਤੂੜੀ ਬਣਨ ਵਾਲੀ ਪਈ ਹੈ ਜਿੰਨੇ ਬਜ਼ੁਰਗ।
ਜਾ ਕੇ ਵੇਖ ਸਕਦੇ ਆ, ਕਿਸੇ ਦੀ ਤੂੜੀ ਨਹੀਂ ਬਣੀ ਪਿੰਡ ਦੇ ਵਿੱਚ, ਕਿਸੇ ਦੀ ਤੂੜੀ ਨਹੀਂ ਬਣੀ।
ਸਾਰਿਆਂ ਪਈ ਆ। ਕਿਸੇ ਦੀ ਤੂੜੀ
ਹਾਂਜੀ, ਕਿਸੇ ਦੀ ਤੂੜੀ ਨਹੀਂ ਬਣੀ ਤੇ ਇਹ ਤਾਂ ਮੰਨ ਲਓ ਸੋਚਣਾ ਚਾਹੀਦਾ ਸਰਕਾਰ ਨੂੰ ਵੀ ਕੁਝ ਕਰੀਏ। ਹਾਂਜੀ।
ਕਿਉਂਕਿ ਇਹ ਤਾਂ ਆਰਥਿਕ ਮੰਦਹਾਲੀ ਵੀ ਹੈ, ਫਿਰ ਆਰਥਿਕ ਵੀ ਸੱਟ ਵੱਜੂ ਇਹਦਾ ਤੁਹਾਡੇ।
ਵੱਜੂ ਜੀ, ਵੱਜੂ।
ਕਮਾਉਣੇ ਸੀ।
ਵੱਜੂ ਜੀ ਵੱਜੂ। ਸਾਰੇ ਵੇਖੋ ਕੰਮਾਂ ਕਾਰਾਂ ਤੋਂ ਵਾਹੀ ਤੋਂ ਬੈਠੇ ਆ, ਪਨੀਰੀ ਕਿਸੇ ਨੇ ਨਹੀਂ ਬੀਜੀ। ਹਾਂਜੀ, ਪਨੀਰੀ ਕਿਸੇ ਨੇ ਨਹੀਂ ਬੀਜੀ, ਤੂੜੀ ਕਿਸੇ ਦੀ ਨਹੀਂ ਬਣੀ ਤੇ ਫਿਰ ਕੀ ਕਰੀਏ? ਮੰਨ ਲਓ ਪਹੁੰਚ ਹੋ ਕੇ ਸਰਕਾਰ ਤੇ ਮੁੱਦਾ ਉੱਠਦਾ, ਪਰ ਸਰਵਨ ਸਿੰਘ ਤੁਹਾਨੂੰ ਇਹ ਸੋਚਣਾ ਚਾਹੀਦਾ ਸੀ ਵੀ ਬਹੁਤ ਉਮੀਦ ਨਾਲ ਮੈਨੂੰ ਬਣਾਇਆ ਵਾ, ਮੰਨ ਲਓ ਵੀ ਬਹੁਤ ਉਮੀਦ ਨਾਲ ਬਣਾਇਆ ਸੀ, ਸਾਰੇ ਪਿੰਡ ਦੇ ਬਹੁਤ ਵੋਟ ਪਈ ਸੀ, ਪਰ ਉਹਨੇ ਮਾਸਾ ਜਿੰਨਾ ਵੀ ਨਹੀਂ ਕੀਤਾ ਕੰਮ, ਪੁਲ ਵੀ ਨਹੀਂ ਬਣਾਇਆ, ਕੁਛ ਨਹੀਂ ਬਣਾਇਆ। ਆ ਗਲੀਆਂ ਵੀ ਵੇਖ ਸਕਦੇ ਜੇ, ਉਦੋਂ ਕਹਿੰਦਾ ਸੀ ਆ ਕੇ ਮੈਂ ਐ ਕਰ ਦੂੰਗਾ, ਉਹ ਕਰ ਦੂੰਗਾ, ਤੇ ਆ ਕੇ ਵੇਖ ਲਓ ਸਾਡੀਆਂ ਤੇ ਗਲੀਆਂ ਵੀ ਦਿਨੀ ਲੰਘਿਆ ਜਾਂਦਾ, ਘਰੋਂ ਨਿਕਲਾਂਗੇ ਤੇ ਅਸੀਂ ਤਾਂ ਬੂਹੇ ਅੱਗੇ ਪੁੱਠੇ ਹੋ ਹੋ ਕੇ ਵੱਜਣਾ ਜਿਹੜਾ ਚਿੱਕੜ।
ਖੜਕ ਗਿਆ, ਅੱਖਾਂ ਨਾਲ ਅੱਖਾਂ ਨਾਲ ਸੜਕ ਤੇ।
ਹਾਂਜੀ।
ਜਿੰਨਾ ਸੰਦ ਆਂਦਾ ਨਵਾਂ, 6 ਮਹੀਨਿਆਂ ਵਿੱਚ ਖੜਕ ਕੁਆੜ ਹੋ ਗਿਆ। ਨਵੇਂ ਮੋਟਰਸਾਈਕਲ, ਨਵੀਆਂ ਗੱਡੀਆਂ।
ਜੰਗ ਦੀਆਂ ਚਰਚਾਵਾਂ ਚੱਲਦੀਆਂ, ਕੀ ਕਹੋਗੇ, ਕੀ ਕਹੋਗੇ ਤੁਸੀਂ? ਤਾਂ ਇਹੀ ਤੁਸੀਂ ਕੀ ਚਾਹੁੰਦੇ ਹੋ ਬਈ ਯਾਰ ਵੀ ਸੁਖੀ ਹੁਣ ਜਿਵੇਂ ਤੁਹਾਡੇ ਬਜ਼ੁਰਗਾਂ ਤੋਂ ਪਤਾ ਲੱਗ ਕਹਿੰਦੇ 65 ਤੋਂ ਉੱਠੇ, 71, 71 ਤੋਂ ਉੱਠੇ। ਤੁਹਾਡੀ ਪੈਲੀ ਪਰਲੇ ਪਾਰ?
ਹਾਂਜੀ।
ਤੇ ਸਾਰੀ ਪਈ ਆ ਤੂੜੀ ਤਾੜੀ ਬਣਨ ਵਾਲੀ?
ਚੋਰ।
ਸਾਰੀ ਪਈ ਆ?
ਹਾਂ।
ਬਣਾਉਣ ਨਹੀਂ ਬੰਦ ਹੋ ਗਏ ਹੁਣ, ਬੰਦ ਕਰਤੇ ਦਰਵਾਜ਼ੇ?
ਉਹਨਾਂ ਦਾ ਅੱਜ 8 ਦਿਨ ਹੋ ਗਏ ਬੰਦ ਕੀਤਾ ਕੰਮ।
ਤੇ ਫਿਰ ਅਗਲੀ ਕਿਵੇਂ ਬੀਜੋਗੇ ਫਸਲ, ਹੁਣ ਕਿਵੇਂ ਚੱਲੂ ਕੰਮ?
ਝੋਨਾ ਕਿੱਥੋਂ ਲੱਗਣਾ?
ਕਿਵੇਂ ਚੱਲੂ ਕੰਮ ਫਿਰ ਹੁਣ ਗਾਹਾਂ?
ਇਹ ਪਨੀਰੀ ਬੀਜਣੀ ਆ।
ਹਾਂ।
ਬੀਜਣ ਦਿੱਤੀ ਉਹ ਵਾਲੇ ਜਾਣ ਨਹੀਂ ਦੇਣਾ, ਸੀਲ ਕੀਤਾ ਕੰਮ ਉਦੋਂ ਦਾ ਹੀ।
ਅੱਛਾ, ਖੇਤੀਬਾੜੀ ਸਰੋਂ ਹੀ ਹੋਊ ਕੰਮ ਕਰ ਸਾਰਾ?
ਆਹੋ, ਖੇਤੀਬਾੜੀ।
ਤੇ ਉਹ ਵੀ ਐਤਕੀ ਫਿਰ
ਹਾਲੇ ਕੰਮ ਡਾਊਨ ਹੀ ਆ ਇਹਦੇ।
ਇਹ ਉਹ ਬਜ਼ੁਰਗ ਬਾਪੂ ਜੀ ਹੋਰੇ ਵੀ ਆਉਂਦੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਇਹ ਬਾਰਡਰ ਦੇ ਉਹਨਾਂ ਪਿੰਡਾਂ ਦੇ ਗਰਾਊਂਡ ਦੇ ਹਾਲਾਤ ਨੇ, ਜਿਹੜੇ ਲੋਕ ਇਹੋ ਕਹਿੰਦੇ ਨੇ ਕਿ ਅਸੀਂ ਪਹਿਲਾਂ ਵੀ 65 ਵੇਲੇ ਭੁਗਤਿਆ, 71 ਵੇਲੇ ਭੁਗਤਿਆ, ਉਸ ਤੋਂ ਬਾਅਦ ਅਸੀਂ ਭੁਗਤਦੇ ਆਏ ਹਾਂ। ਜਦੋਂ ਕਦੇ ਵੀ ਐਸਾ ਹੁਕਮ ਹੁੰਦਾ ਤਾਂ ਫਿਰ ਸਾਨੂੰ ਉੱਠ ਕੇ ਇੱਥੋਂ ਜਾਣਾ ਪੈਂਦਾ ਆ। ਕਹਿੰਦੇ ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਅਮਨ ਸ਼ਾਂਤੀ ਚਾਹੁੰਦੇ ਹਾਂ, ਅਸੀਂ ਐਸੀ ਜੰਗ ਨਹੀਂ ਚਾਹੁੰਦੇ ਜਿਹਦੇ ਕਰਕੇ ਸਾਡੀ ਤਬਾਹੀ, ਸਾਡੀ ਬਰਬਾਦੀ ਹੁੰਦੀ ਹੈ। ਬਜ਼ੁਰਗ ਬਾਪੂ ਜੀ ਨੇ, ਬਾਪੂ ਜੀ ਕਿੰਨੀ ਉਮਰ ਹੋ ਗਈ?
ਉਮਰ 75 76 ਸਾਲ ਹੋ ਗਏ।
65 ਦੇਖੀ ਆ ਫਿਰ? 65?
65 ਤਾਂ ਪੂਰੀ ਵੇਖੀ।
ਕੀ ਹਾਲਾਤ ਸੀ 65 ਵੇਲੇ ਇੱਥੇ?
ਪਿੰਡ ਮੱਲੇ।
ਅੱਛਾ।
ਹਾਂ, ਪਿੰਡ।
ਕਿੰਨਾ ਕਿੰਨਾ ਟਾਈਮ ਮੱਲੇ?
ਸਾਲ ਬਾਅਦ ਅਸੀਂ ਆਏ।
ਸਾਲ ਬਾਅਦ ਆਏ ਹੋ?
ਹਾਂ, ਪਿੰਡ ਦੂਲਾਂ ਤੱਕ ਮੱਲੇ।
ਅੱਛਾ।
ਹਾਂ, ਪਿੰਡ ਮੱਲੇ।
ਕਿੰਨਵੇਂ ਦਿਨ ਮੱਲ ਲਏ ਸੀ ਕੋਈ?
ਹਾਂ, ਇਹ ਪੰਜਾਂ ਸੱਤਾਂ ਦਿਨਾਂ ਦੇ ਮੱਲੇ। ਜਦੋਂ ਲੋਕ ਨਿਕਲ ਗਏ ਨਾ, ਮਿੰਟਰੀ ਦਾ ਜਿਹੜੀ ਆਈ ਮਦਰਾਸ ਜੀ, ਉਹ ਤਾਂ ਉਹਨਾਂ ਮਾਰ ਮੂਰ ਦਿੱਤੀ।
ਅੱਛਾ।
ਫੇਰ ਪਿੰਡ ਵਿਹਲੇ ਰਹੇ।
ਅੱਛਾ।
ਹੌਲੀ ਹੌਲੀ ਫਿਰ ਉਹਨੇ ਗਾਂ ਮੰਨ ਲਏ।
ਤੇ ਜਦੋਂ ਉੱਥੇ ਛੱਡ ਕੇ ਗਏ ਸੀ ਉਹ ਸਾਰਾ ਸਮਾਨ ਸੀਗਾ ਕਿ ਲੁੱਟ ਪੁੱਟ ਹੋ ਲੁੱਟਿਆ?
ਨਾ ਨਾ, ਸਭ ਕੁਝ, ਕੋਠੇ ਵੀ ਸਾੜ ਤੇ, ਰੁੱਖ ਵੀ ਵੱਢ ਤੇ, ਸਾੜ ਤੇ ਸਭ ਕੁਝ। ਹਾਂ, ਦਵਾਈ ਲਾ ਕੇ ਆੜੇ ਆੜੇ ਰੁੱਖ ਵੱਢ ਕੇ ਸੁੱਟ ਗਏ। ਨਾ ਕੋਠਾ ਹੀ ਛੱਡਿਆ ਕੋਈ, ਛੱਤਾਂ ਸਾਰੀਆਂ ਸੀ।
ਅੱਛਾ।
ਸਾਰੀਆਂ ਛੱਤਾਂ, ਇੱਕ ਆ ਥੋੜੇ ਜਿਹਾ ਮਕਾਨ ਰਹਿ ਗਏ ਸੀ ਇਹਨਾਂ ਦੀਆਂ ਕੰਧਾਂ, ਨਹੀਂ ਤੇ ਸਭ ਸਫਾ ਕੀਤੇ।
65 ਵੇਲੇ ਹਾਲਾਤ ਹੋਇਆ?
ਹਾਂਜੀ ਹਾਂਜੀ।
ਸਾਲ ਬਾਅਦ ਫਿਰ ਵਾਪਸ ਆਏ ਹੋ ਪਿੰਡ?
ਆਹ ਸਾਲ ਬਾਅਦ।
ਤੇ 71 ਵੇਲੇ?
71 ਵੇਲੇ ਤਾਂ ਮੈਂ BSF ਚ।
ਤੁਸੀਂ ਵੀ ਜੰਗ ਫਿਰ ਲੜੀ ਆ?
ਆਹ, ਜੰਗ ਲੜੀ।
ਤੁਸੀਂ ਤਾਂ ਨਹੀਂ ਫਿਰ ਇਹ ਚਾਹੁੰਦੇ ਹੋਵੋਗੇ ਜਿਵੇਂ ਇਹ ਰੌਲਾ ਬਣਦਾ ਕਿ ਯਾਰ ਜੰਗ ਜੰਗ, ਜੇ ਤੁਸੀਂ ਤੁਹਾਡੇ ਲੋਕ
ਉਹ ਜਿਹੜੇ ਕਿਸੇ ਫੌਜੀ ਨੂੰ ਨਹੀਂ ਚਿੰਤਾ ਹੁੰਦੀ। ਹਾਂਜੀ, ਲੱਗਾ ਹੋਵੇ ਤੇ ਮਾਰ ਸ਼ਹੀਦ ਹੋ ਜੇ ਕਿਸ ਤਰ੍ਹਾਂ ਕੋਈ ਇਹ ਜਿਹੜਾ ਇਸ ਤਰ੍ਹਾਂ।
ਨਹੀਂ, ਤੁਹਾਡੇ ਪਿੰਡ ਵਾਲੇ ਤਾਂ ਨਹੀਂ ਇਹ ਚਾਹੁੰਦੇ ਹੋਣਗੇ ਜਿਵੇਂ ਹੁਣ ਤੁਸੀਂ ਕਿਹਾ ਵੀ ਉਜਾੜਾ ਦੁਬਾਰੇ ਹੋਵੇ, ਦੁਬਾਰੇ ਉੱਠ ਕੇ ਜਾਣਾ ਪਵੇ?
ਹਾਂਜੀ, ਨਹੀਂ, ਅਸੀਂ ਤਾਂ ਨਹੀਂ ਚਾਹੁੰਦੇ, ਅਸੀਂ ਤਾਂ ਨਹੀਂ ਮਹਾਂ ਬੈਠੇ ਆ। ਹਾਂਜੀ, ਮਹਾਂ ਹੀ ਬੈਠੇ ਆ। ਦੋ ਦਹੀਂ 20 ਸਾਲ ਫੇਰ ਲੱਗ ਜਾਂਦਾ ਹੈ। ਹੈਂ, ਅਸੀਂ ਤਾਂ ਮਹਾਰਾਜ ਅੱਗੇ ਹੱਥ ਜੋੜਦੇ ਵੀ ਲੱਗੇ ਹੀ ਨਾ ਕੋਈ, ਸ਼ਾਂਤੀ ਰਵੇ, ਸ਼ਾਂਤੀ ਰਵੇ।
ਬਈ ਹੁਣ ਜਿਵੇਂ ਹੁਣ 65 ਦੇ ਭੰਨੇ ਹੋਏ, ਫਿਰ 71 ਆ ਗਈ, ਫਿਰ ਵੀ ਹੁਣ ਮਸਾਂ ਕਮਾਉਣ ਜੋਗੇ।
ਫਿਰ ਕਾਰਗਰ ਆ ਗਈ, ਉਦੋਂ ਫੇਰ ਨਿਕਲੇ ਪਿੰਡੋਂ, ਡੰਗਰ ਬੱਚੇ ਕੱਢੇ।
ਅੱਛਾ, ਉਦੋਂ ਵੀ ਕੱਢੇ ਸੀ?
ਉਦੋਂ ਵੀ ਕੇ। ਹਾਂ।
ਡੰਗਰ ਬੱਚੇ ਵੀ ਇੰਨੇ ਕਿੰਨੇ ਕੁ ਕੱਢ ਲੂ ਬੰਦਾ, ਕਿੰਨਾ?
ਕਿੱਧਰ ਅੱਗੇ ਤਾਂ ਹੋਰ ਗੱਲ ਸੀ, 65 ਦੀ ਗੁਆਰੇ ਗੂਰੇ ਬਾਜਰੇ ਬੂਰੇ ਹੁੰਦੇ, ਪਿੰਡਾਂ ਨੂੰ ਨਿਕਲ ਗਏ, ਨਿੱਕੀ ਰੱਖੀ ਗਏ। ਹੁਣ ਤਾਂ ਝੋਨੇ ਦੇ ਮਹਿੰਗਾ ਫਸਲ ਤੇ ਵੱਟ ਨਹੀਂ ਛੱਡੀ ਦੀ। ਹੈਂ, ਵੱਟ ਵੀ ਨਹੀਂ ਛੱਡੀ ਦੀ।
ਵੱਟ ਵੀ ਨਹੀਂ ਛੱਡੀ ਦੀ। ਫਿਰ ਆਇਆਂ ਤੋਂ ਇਹ ਵੀ ਨਹੀਂ ਪਤਾ ਨਾ ਵੀ ਸਾਰਾ ਕੁਝ ਉਵੇਂ ਹੀ ਹੋਊਗਾ ਕਿ ਨਾ ਹੋਊਗਾ।
ਨਾ, ਕੋਈ ਚੀਜ਼ ਨਹੀਂ ਆਉਂਦੇ।
ਨਹੀਂ, ਹੁਣ ਗਾਂਹ ਦੀ ਗੱਲ।
ਹੁਣ ਦਾ ਵੀ ਗੱਲ ਆ ਵੀ ਕੀ ਪਤਾ ਹੁਣ ਹੈ।
ਹਾਂ ਹਾਂ, ਵੀ ਜਦੋਂ ਛੱਡ ਕੇ ਜਾਓਗੇ ਕੀ ਪਤਾ ਮੁੜਦਿਆਂ
ਕੀ ਪਤਾ ਕੋਈ ਮਗਰੋਂ ਹੋਰ ਕਿਸੇ ਟੁੱਟ ਲੈਣਾ, ਕੀ ਕਰਨਾ।
ਬਚਣਾ ਕਿ ਨਹੀਂ ਬਚਣਾ ਕਿ
ਬਚਣਾ।
ਹਾਂ, ਵੀ ਮੁੜ ਕੇ ਬਚੇ ਕਿ ਨਾ ਬਚੇ।
ਆ ਨਾ ਬਚੇ ਹੈ, ਪਤਾ ਤਾਂ ਨਹੀਂ ਕੋਈ। ਹਾਂਜੀ।
ਉਹ ਤਾਂ ਲਟੇਰੇ ਵਿੱਚ ਹੀ ਤੁਰੇ ਫਿਰਦੇ।
ਹਾਂਜੀ।
ਲਟੇਰੇ ਵਿੱਚ ਹੀ ਤੁਰੇ ਫਿਰਦੇ ਆ, ਉਹਦਾ ਬਹਾਨਾ ਭਾਲਦੇ ਆ। ਕਿਸੇ ਵੀ ਮਾਹੌਲ ਕੋਈ ਵੀ ਖਰਾਬ ਹੋ ਜਾਂਦਾ ਜਦੋਂ ਲਟੇਰੇ ਵਿੱਚ ਹੀ ਆ।
ਉਹਦਾ ਮੌਕਾ ਭਾਲਦੇ।
ਮੌਕਾ ਭਾਲਦੇ ਵੀ ਕਦੋਂ ਮੌਸਮ ਬਣੇ ਸਾਡਾ ਤੇ ਅਸੀਂ ਕੁਝ ਕਰੀਏ।
ਵੇਲਾ ਹੋਵੇ ਤੇ ਕਰੀਏ ਕੁਛ।
ਤੇ ਪਰ ਇਹ ਤਾਂ ਗੁਰੂ ਅਮਰਦਾਸ ਕਿਰਪਾ ਕਰੇ ਸੱਚੇ ਪਾਤਸ਼ਾਹ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆ ਕੇ ਸਾਡਾ ਹਾਲ ਚਾਲ ਪੁੱਛਿਆ ਹੈ।
ਬਹੁਤ
ਬਹੁਤ ਅਸੀਂ ਤੁਹਾਡੇ ਦਿਲੋਂ ਧੰਨਵਾਦੀ ਹਾਂ। ਤੇ ਪਰ ਸਾਡਾ ਇਹੀ ਸਵਾਲ ਆ ਵੀ ਆਉਣ ਵਾਲੇ ਸਮੇਂ 'ਚ ਚਲੋ ਮਹਾਰਾਜ ਨਾ ਮਾਹੌਲ ਬਣਾਵੇ, ਪਰ ਅਸੀਂ ਕੋਈ ਲੀਡਰ, ਹਾਂਜੀ, ਆਮ ਆਦਮੀ ਨੂੰ ਤਾਂ ਗਾਂਹ ਵੀਰ ਜੀ ਸਰਵਨ ਸਿੰਘ ਧੁੰਨ ਨੂੰ ਪਿੰਡ 'ਚ ਵੜਨ ਨਹੀਂ ਦੇਣਾ। ਹੋਰ ਕਿਸੇ ਦਾ ਮੈਂ ਕਹਿ ਨਹੀਂ ਸਕਦਾ, ਮੈਂ ਉਹਦੀ ਗੱਡੀ ਦੇ ਅੱਗੇ ਲੰਮੇ ਪੈ ਜਾਣਾ। ਹਾਂਜੀ।
ਵੀ ਇਹਨਾਂ ਨੂੰ ਨਹੀਂ ਆਉਣ ਦੇਣਾ।
ਹਾਂਜੀ।
ਕਿਉਂਕਿ ਆ ਕੇ ਸਾਰੀ ਲੋੜ ਆ ਜੋ
ਆ ਕੇ ਲੋੜ ਆ। ਹਾਂਜੀ, ਜੇ ਹੁਣ ਮੰਨ ਲਓ ਮੁਸੀਬਤ ਪਈ, ਹੁਣ ਨਹੀਂ ਪੁੱਛਣਾ ਤੇ ਪੁੱਛਣਾ ਕਦੋਂ ਉਹਨਾਂ? ਹਾਂਜੀ।
ਤਾਂ ਪਿੰਡ ਵਾਸੀਆਂ ਦਾ ਰੋਸ ਮੌਜੂਦਾ ਸਰਕਾਰ ਦੇ ਨਾਲ ਵੀ ਆ, ਉਹ ਇਸ ਕਰਕੇ ਆ ਕਿਉਂਕਿ ਉਹ ਕਹਿੰਦੇ ਨੇ ਕਿ ਵੋਟਾਂ ਪਾ ਕੇ ਕੁਰਸੀਆਂ ਦਵਾਈਆਂ, ਵੋਟਾਂ ਪਾ ਕੇ MLA ਬਣਾਇਆ, ਪਰ ਹਾਲੇ ਤੱਕ ਸਾਡੇ ਪਿੰਡ ਦੇ ਵਿੱਚ ਆ ਕੇ ਪਿੰਡ ਵਾਸੀਆਂ ਦੀ ਸਾਰ ਤੱਕ ਨਹੀਂ ਲਈ ਕਿ ਐਸੀਆਂ ਜ਼ਰੂਰਤਾਂ ਨੇ ਉਹ, ਕਿਉਂਕਿ ਇਹ ਪਿੰਡ ਵੀ ਜਿਹੜਾ ਆ ਪੁਲ ਦੇ ਰਾਹੀਂ ਜੁੜਿਆ ਹੋਇਆ। ਕਹਿੰਦੇ ਨੇ ਕਿ ਹਾਂ, ਉਹੀ ਆ ਨਾ ਕਿ ਕਹਿੰਦੇ ਕਿ ਪੁਲ ਦੇ ਰਾਹੀਂ ਜੁੜਿਆ ਹੋਇਆ, ਤੇ ਇਸ ਤੋਂ ਬਾਅਦ ਜੇਕਰ ਕਿਸੇ ਤਰ੍ਹਾਂ ਦੀ ਕੋਈ ਐਸਾ ਮਾਹੌਲ ਬਣਦਾ ਆ ਤਾਂ ਫਿਰ ਉਹ ਕਹਿੰਦੇ ਨੇ ਕਿ ਸਾਨੂੰ ਆਪਣੀ ਫਿਕਰ ਆ, ਸਾਨੂੰ ਆਪਣੇ ਬੱਚਿਆਂ ਦੀ ਫਿਕਰ ਆ, ਸਾਨੂੰ ਆਪਣੇ ਭਵਿੱਖ ਦੀ ਫਿਕਰ ਆ ਕਿ ਸਾਡਾ ਹੋਊਗਾ ਕੀ।
ਪੈਟਰੋਲ ਵੀ ਕਿਤੋਂ ਮਿਲ
ਜਿਵੇਂ ਬਾਪੂ ਜੀ ਹੋਰਾਂ ਨੇ ਵੀ ਦੱਸਿਆ ਕਿ ਜਦੋਂ 65 71 ਵੇਲੇ, ਜਦੋਂ 65 ਵੇਲੇ ਜਿਹੜਾ ਹੈਗਾ ਪਿੰਡ ਛੱਡਿਆ ਤਾਂ ਉਸ ਤੋਂ ਬਾਅਦ ਮੁੜ ਕੇ ਵਾਪਸ ਆਏ ਤਾਂ ਵਾਪਸ ਵੈਸਾ ਕੁਝ ਜੈਸਾ ਛੱਡ ਕੇ ਗਏ ਸੀ ਵੈਸਾ ਨਹੀਂ ਸੀ, ਸਭ ਕੁਝ ਜਿਹੜਾ ਹੈਗਾ ਲਗਭਗ ਉਹ ਤਬਾਹ ਕੀਤਾ ਹੋਇਆ ਸੀ। ਤਾਂ ਇਹ ਜਿਹੜੇ ਹੈਗੇ ਨੇ ਬਾਰਡਰ ਦੇ ਪਿੰਡਾਂ ਦੀ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੀ ਸੱਚਾਈ ਇਹੋ ਆ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।